ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਣੇ ਨਾਲ ਨੇ ਸਿੱਖ ਪ੍ਰਚਾਰਕ ਭਾਈ ਸਾਹਿਬ ਭਾਈ ਪਰਮਜੀਤ ਅਕਾਲੀ। ਜਿੱਦਾਂ ਕਿ ਆਪ ਸਭ ਜਾਣਦੇ ਆ ਆਪਾਂ ਇਹਨਾਂ ਨੂੰ ਕਿ ਅਲੱਗ-ਅਲੱਗ ਵਿਸ਼ਿਆਂ ਤੇ, ਇਹ ਸਮਾਜਿਕ ਵਿਸ਼ਿਆਂ ਤੇ, ਧਾਰਮਿਕ ਵਿਸ਼ਿਆਂ ਤੇ ਆਪਣੇ ਵਿਚਾਰ ਦਿੰਦੇ ਰਹਿੰਦੇ ਹਨ। ਕਿਤੇ ਵੀ ਬੇਅਦਬੀ ਹੁੰਦੀ ਹੈ ਜਾਂ ਕੋਈ ਵੀ ਸਿੱਖ ਮਸਲਾ ਹੁੰਦਾ ਹੈ, ਉੱਥੇ ਜਾ ਕੇ ਇਹ ਆਪਣਾ ਪੂਰਨ ਤੌਰ ਤੇ ਯੋਗਦਾਨ ਦਿੰਦੇ ਹਨ। ਸੋ ਅੱਜ ਆਪਾਂ ਨੇ ਇਹਨਾਂ ਨਾਲ ਗੱਲਬਾਤ ਕਰਨੀ ਹੈ ਕਿ ਨ- ਅੱਜ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਸਿੱਖੀ ਵੱਲ ਕਿਉਂ ਨਹੀਂ ਆ ਰਹੀ ਤੇ ਉਸ ਨੂੰ ਆਪਾਂ ਸਿੱਖੀ ਨਾਲ ਕਿਵੇਂ ਜੋੜੀਏ। ਬਾਬਾ ਜੀ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਧੰਨਵਾਦ ਆਪ ਜੀ ਦਾ ਬਹੁਤ ਬਹੁਤ।
ਆਪ ਜੀ ਦਾ ਵੀ ਧੰਨਵਾਦ ਬਾਬਾ ਜੀ, ਕਿੰਨੇ ਰੁਝੇਵੇਂ ਨੇ ਆਪ ਜੀ ਦੇ, ਫਿਰ ਵੀ ਆਪ ਜੀ ਨੇ ਸਮਾਂ ਦਿੱਤਾ। ਪਹਿਲਾ ਸਵਾਲ ਸਾਡਾ ਇਹੀ ਰਹੂਗਾ ਜੀ ਵੀ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ, ਅੱਜ ਨਵੀਂ ਪੀੜ੍ਹੀ ਹੈ, ਉਹ ਸਿੱਖੀ ਨਾਲ ਕਿਉਂ ਨਹੀਂ ਜੁੜ ਰਹੀ? ਜੇ ਜੁੜ ਨਹੀਂ ਰਹੀ ਜੁੜ ਨਹੀਂ ਰਹੀ ਤਾਂ ਆਪਾਂ ਉਹਨਾਂ ਨੂੰ, ਉਸ ਪੀੜ੍ਹੀ ਨੂੰ ਕਿਵੇਂ ਜੋੜੀਏ ਜੀ ਬੱਚਿਆਂ ਨੂੰ?
ਨਹੀਂ ਵੇਖੋ, ਜਿਹੜਾ ਤੁਹਾਡਾ ਸਵਾਲ ਆ ਉਹ ਉਹਦੇ ਪਿੱਛੇ ਜਵਾਬ ਬਹੁਤ ਨੇ, ਪਰ ਜੇ ਆਪਾਂ ਮੁੱਢਲੀ ਜੀ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਸਾਡੀਆਂ ਆਪਣੀਆਂ ਗਲਤੀਆਂ ਨੇ।
ਹਾਂਜੀ।
ਉਹ ਗਲਤੀਆਂ ਦੇ ਵਿੱਚ ਪਹਿਲੀ ਗਲਤੀ ਸਾਡੀ ਇਹ ਆ ਵੀ ਸਾਡੇ ਆਪਣਿਆਂ ਨੇ, ਆਪੋ ਬਣੇ ਪ੍ਰਚਾਰਕਾਂ ਨੇ, ਆਪਣੇ ਆਪ ਨੂੰ ਪ੍ਰਚਾਰਕ ਕਹਿਣ ਵਾਲਿਆਂ ਨੇ ਸਾਡੀਆਂ ਸੰਸਥਾਵਾਂ ਨੂੰ ਭੰਡਿਆ, ਇੱਕ ਤਰ੍ਹਾਂ ਦਾ ਬਦਨਾਮ ਕੀਤਾ, ਇਹ ਕਹਿ ਕੇ ਵੀ ਇਹਨਾਂ ਸੰਸਥਾਵਾਂ ਦੇ ਵਿੱਚ ਨਸ਼ੇ ਹੁੰਦੇ ਨੇ ਜੀ, ਇਹਨਾਂ ਦੇ ਜੀਵਨ ਨਹੀਂ ਚੰਗੇ, ਇਹ ਲੋਟੂ ਟੋਲੇ ਨੇ, ਇਹ ਬਾਬੇ ਨੇ, ਪਖੰਡੀ, ਇਦਾਂ ਦੀਆਂ ਗੱਲਾਂ ਕਰ ਕਰਕੇ ਲੋਕਾਂ ਨੂੰ ਮਾਨਸਿਕ ਤੌਰ ਤੇ, ਕਿਉਂਕਿ ਵਿਦਿਆਲੇ, ਸੰਪਰਦਾਵਾਂ, ਸੰਸਥਾਵਾਂ, ਦਲ ਪੰਥ ਇਹ ਸਮੇਂ ਤੋਂ ਚੱਲੀ ਆਉਂਦੀਆਂ ਨੇ।
ਹਾਂਜੀ। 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 ਹੂੰ, ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ।
ਜਿਵੇਂ ਐਗਜ਼ਾਮਪਲ ਦਲ ਪੰਥ ਆ, ਤੇ ਦਲ ਪੰਥ ਦਾ ਇਹ ਰੁਝਾਨ ਹੁੰਦਾ ਸੀ, ਜਿਵੇਂ ਬੁੱਢਾ ਦਲ ਸਰਬੋੱਚ ਆ, ਹਮੇਸ਼ਾ ਸ਼ੁਰੂ ਤੋਂ ਦਲ ਪੰਥ, ਬੁੱਢਾ ਦਲ ਤਰਨਾ ਦਲ ਸੀਗਾ।
ਹਾਂਜੀ। ਬਿਲਕੁਲ।
ਹੁਣ ਤਾਂ ਚਲੋ ਬਹੁਤ ਜ਼ਿਆਦੀਆਂ ਹੁਣ ਤੱਕ ਇਹ ਸੰਸਥਾਵਾਂ ਬਣ ਗਈਆਂ, ਦਲ ਪੰਥ ਨਿੱਕੇ ਨਿੱਕੇ ਬਣ ਗਏ, ਦਲ ਪ੍ਰਮੁੱਖ ਆ।
ਹਾਂਜੀ। ਹਾਂਜੀ।
ਹੁਣ ਹੁੰਦਾ ਸੀਗਾ ਵੀ ਜਿਹਦੇ ਵੀ ਦੋ ਬੱਚੇ ਹੁੰਦੇ ਸੀ ਨਾ ਭਾਈ ਸਾਹਿਬ ਜੀ, ਇਤਿਹਾਸ ਪੜ੍ਹ ਕੇ ਦੇਖ ਲਓ, ਹੁਣ ਹੁਣ ਇਹ ਜਿਹੜਾ ਨੱਬੇ ਕੁ ਤੱਕ ਜਾ ਕੇ ਇਹ ਖੇਡ ਥੋੜੀ ਜਿਹੀ ਖਰਾਬ ਹੋਈ ਆ, ਨੱਬੇ ਪਚਾਨਵੇਂ ਤੋਂ ਬਾਅਦ ਹੀ।
ਹਾਂਜੀ। ਹਾਂਜੀ।
ਨਹੀਂ ਤੇ ਪਹਿਲਾਂ ਜਿਹਦੇ ਵੀ ਦੋ ਬੱਚੇ ਸੀ, ਉਹ ਇੱਕ ਬੱਚਾ ਦਲ ਪੰਥ ਵਿੱਚ ਭਰਤੀ ਕਰਾਉਂਦਾ ਸੀ, ਅਰਦਾਸੇ ਕਰਾਉਂਦਾ ਹੁੰਦਾ ਸੀ ਜਾ ਕੇ, ਤੇ ਉਸ ਬੱਚਾ ਜਿਹੜਾ ਉਹ ਦਲ ਪੰਥ 'ਚ ਰਹਿੰਦਾ ਸੀ, ਵਿਹੰਗਮ ਤੌਰ ਦੇ ਉੱਤੇ ਵਿਚਰਦਾ ਸੀ, ਜੇ ਉਹ ਆਨੰਦ ਕਾਰਜ ਵੀ ਕਰਾਉਂਦਾ ਸੀ ਤੇ ਉਹ ਦਲ ਪੰਥ 'ਚ ਰਹਿੰਦਾ ਸੀ।
ਭਰਤੀ ਕਰਾਉਂਦਾ ਸੀ, ਭਰਤੀ ਕਰਾਉਂਦਾ। ਹਾਂਜੀ। ਹਾਂਜੀ।
ਫਿਰ ਜਿਵੇਂ ਟਕਸਾਲ ਆ ਸਾਡੀ, ਜਾਂ ਜਿਵੇਂ ਐਗਜ਼ਾਮਪਲ ਮਸਤੂਆਣਾ ਸਾਹਿਬ ਆ, ਜਾਂ ਨਾਨਕਸਰੀਆਂ ਦੀਆਂ ਆਪਣੀਆਂ ਸੰਸਥਾਵਾਂ ਨੇ ਜਿਹੜੀਆਂ ਗੁਰਮਤਿ ਪ੍ਰਚਾਰ ਵਾਲੇ ਪਾਸੇ ਨੇ, ਠਾਠਾਂ ਨਹੀਂ ਕਹਿ ਰਿਹਾ ਮੈਂ, ਸੰਸਥਾਵਾਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਉੱਥੇ ਗੁਰਬਾਣੀ ਸੰਥਿਆ ਬੱਚਿਆਂ ਨੂੰ ਕੀਰਤਨ ਦੀ ਵਿਦਿਆ, ਗੱਤਕਾ ਦੀ ਵਿਦਿਆ ਦਿੱਤੀ ਜਾਂਦੀ, ਸ਼ੁਰੂ ਤੋਂ ਦਿੱਤੀ ਜਾਂਦੀ ਵੀ ਆ।
ਹੂੰ। ਕੋਰਾੜਾ ਸਾਹਿਬ ਜਾਂ ਉਦਾਸੀਨ। ਹਾਂਜੀ, ਸੰਸਥਾਵਾਂ ਨੇ। ਹਾਂਜੀ। ਬਿਲ ਬਿਲਕੁਲ।
ਤੇ ਆਪਣੇ ਬੱਚਿਆਂ ਨੂੰ ਜਿਵੇਂ ਅਸੀਂ, ਮੈਂ ਆਪਣੀ ਗੱਲ ਕਰਾਂ, ਅਸੀਂ ਤਿੰਨ ਭਾਈ ਸੀਗੇ ਤੇ ਸਾਨੂੰ ਸਾਡੇ ਮਾਤਾ ਜੀ ਉਹਨਾਂ ਨੇ ਛੋਟੇ ਛੋਟੇ ਜਿਹੜਾ ਸੀਗਾ ਉਹ ਵਿਦਿਆਲੇ ਵਿੱਚ ਭੇਜਤਾ ਸੀਗਾ।
ਹਾਂਜੀ।
ਦੋਨੋਂ ਮੇਰੇ ਭਾਈ ਜਿਹੜੇ ਸੀ ਉਹ ਵਿਦਿਆਲੇ ਪੜ੍ਹੇ ਨੇ।
ਹੂੰ।
ਮੈਂ ਦਮਦਮਾ ਸਾਹਿਬ, ਮਸਤੂਆਣਾ ਸਾਹਿਬ ਸੰਥਿਆ ਗੁਰਬਾਣੀ ਦੀ ਲਈ ਆ। ਫਿਰ ਮੈਂ ਦਲ ਪੰਥ ਬੁੱਢਾ ਦਲ ਦੇ ਵਿੱਚ ਮਹਾਰਾਜ ਨੇ ਸਾਨੂੰ ਮੈਨੂੰ ਅਰਦਾਸੇ ਕਰਵਾਤਾ ਸੀਗਾ, ਮੈਂ ਅਰਦਾਸੀਆ ਸਿੰਘ ਹਾਂ ਜੀ।
ਹਾਂਜੀ। ਬਿਲਕੁਲ।
ਤੇ ਮੈਂ ਬਚਪਨ ਬਾਬਾ ਸੰਤਾ ਸਿੰਘ ਸੀ ਦਲ ਪੰਥ ਬੁੱਢਾ ਦਲ ਦੇ ਮੁਖੀ, ਉੱਥੋਂ ਸੰਥਿਆ ਦਸਮ ਦੀ ਲਈ, ਦਲ ਪੰਥ ਸੇਵਾਵਾਂ ਬਹੁਤ ਕੀਤੀਆਂ।
ਹਾਂਜੀ, ਹਾਂਜੀ। ਠੀਕ।
ਚਲੋ ਮੁੜ ਕੇ ਕਾਰਨ ਕੁਝ ਇਦਾਂ ਦੇ ਬਣ ਗਏ ਵੀ ਸਾਨੂੰ ਵਾਪਸ ਵਿਚਰਨਾ ਪੈ ਗਿਆ।
ਠੀਕ ਹੈ ਜੀ।
ਪਰ ਗੱਲ ਇਹ ਆ ਵੀ ਹੁਣ ਅਸੀਂ ਅਸੀਂ ਉਹ ਐਫਰਟ ਕਰ ਨਹੀਂ ਰਹੇ।
ਬਿਲਕੁਲ। ਹੂੰ।
ਰੌਲਾ ਤਾਂ ਅਸੀਂ ਪਾਈ ਜਾਂਦੇ ਹਾਂ ਕਿ ਪ੍ਰਚਾਰ ਨਹੀਂ ਹੈਗਾ, ਪ੍ਰਚਾਰ ਨਹੀਂ ਹੈਗਾ, ਬਟ ਜਿਹੜੇ ਕਰ ਰਹੇ ਨੇ ਪ੍ਰਚਾਰ, ਸਾਡੀ ਸਭ ਤੋਂ ਵੱਡੀ ਇਸ ਵੇਲੇ ਇੱਕ ਮੁਸ਼ਕਲ ਕੀ ਆ ਵੀ ਦਸਵੰਧ ਦੀ ਦੁਰਵਰਤੋਂ ਬਹੁਤ ਹੋ ਰਹੀ ਆ, ਵਰਤੋਂ ਸਹੀ ਨਹੀਂ ਹੋ ਰਹੀ।
ਬਿਲਕੁਲ। ਬਹੁਤ ਹੋ ਰਹੀ ਹੈ। ਹੂੰ।
ਸਾਡੀ ਮਾਇਆ ਜਿੱਥੇ ਲੱਗਣੀ ਚਾਹੀਦੀ ਆ, ਜਿਹੜੇ ਕੰਮਾਂ 'ਚ ਲੱਗਣੀ ਚਾਹੀਦੀ ਆ, ਉੱਥੇ ਨਾ ਲੱਗ ਕੇ ਇੱਕ ਬਹੁਤ ਵੱਡਾ ਠੱਗ ਟੋਲਾ ਜਿਹੜਾ ਵਾ ਉਹ ਇਕੱਠਾ ਹੋ ਕੇ ਤੇ ਵੱਖ-ਵੱਖ ਤਰੀਕੇ ਨਾਲ ਪਰਪੰਜ ਰਚ ਕੇ, ਜਿਵੇਂ ਕੋਈ ਕਹਿੰਦਾ ਜੀ ਮੈਂ ਮਨੁੱਖਤਾ ਦੀ ਸੇਵਾ ਕਰ ਰਿਹਾ, ਉਹ ਕੋਈ ਕਹਿੰਦਾ ਮੈਂ ਤੀਰਥ ਬਣਾ ਰਿਹਾ, ਕੋਈ ਕਿਸੇ ਹੋਰ ਤਰੀਕੇ ਨਾਲ ਐਨ ਜੀ ਓ, ਜਿਵੇਂ ਖਾਸ ਕਰਕੇ ਮੈਂ ਬੇਨਤੀ ਕਰਾਂ ਵੀ ਜਿਹੜੀਆਂ ਐਨ ਜੀ ਓਜ਼ ਬਣ ਗਈਆਂ, ਬਹੁਤਾਂਤ ਵੱਡੇ ਲੈਵਲ ਦੇ ਉੱਤੇ ਜਿਹੜਾ ਵਾ ਉਹ ਠੱਗ ਟੋਲਾ ਵਾ।
ਹੂੰ। ਹੂੰ, ਹੂੰ। ਹੂੰ, ਹੂੰ। ਹੂੰ।
ਕਿਉਂਕਿ ਹੁਣ ਜਿਹੜੀਆਂ ਐਨ ਜੀ ਓ ਜਾਂ ਤਾਂ ਤੁਸੀਂ ਬਣਾਈਆਂ ਸੇਵਾ ਦੇ ਲਈ, ਤੇ ਫਿਰ ਸੇਵਾ ਤਾਂ ਇਹ ਹੁੰਦੀ ਹੈ ਵੀ ਤੁਸੀਂ ਸੇਵਾ ਕਰੋ, ਨਾ ਕਿ ਬਿਜ਼ਨਸ ਬਣਾ ਲਓ ਉਹਨੂੰ।
ਹੂੰ।
ਸੋ ਇੱਥੇ ਬਿਜ਼ਨਸ ਬਣਾਏ ਜਾ ਰਹੇ ਨੇ। ਉਹ ਕਵਾਤਰਾ ਤੁਸੀਂ ਦੇਖੋ ਇੱਕ ਉਹ ਕਿਸ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ ਕੇ ਵਾਹਿਗੁਰੂ ਜੀ ਕੀ ਫਤਿਹ, ਤੇ ਮੁੜ ਕੇ ਉਹ ਸਿੱਖਾਂ ਦਾ ਹੀ ਪੈਸਾ ਜਿਹੜਾ ਵਾ ਉਹ ਲੈ ਕੇ ਤੇ ਮੁੜ ਕੇ ਜੇ ਕੋਈ ਸਿੱਖ ਚੱਲ ਜੇ ਮਦਦ ਲੈਣ ਵਾਸਤੇ, ਅਸੀਂ ਅਸੀਂ ਪ੍ਰੈਕਟੀਕਲ ਕੀਤੇ ਨੇ ਜੀ, ਤੇ ਮਦਦ ਨਹੀਂ ਕੀਤੀ ਜਾਂਦੀ।
ਹੂੰ, ਹੂੰ। ਹਾਂ, ਬਿਲਕੁਲ, ਬਿਲਕੁਲ। ਹੂੰ। ਹੂੰ।
ਮੈਂ ਕਹਿੰਦਾ ਜੇ ਤੁਸੀਂ ਸੇਵਾਵਾਂ ਕਰ ਰਹੇ ਹੋ ਤੇ ਸੇਵਾਵਾਂ ਇਸ ਲੈਵਲ ਦੇ ਉੱਤੇ ਕਰੋ ਵੀ ਜਿਹਦੇ ਨਾਲ ਕੋਈ ਸਾਨੂੰ ਆਊਟਪੁੱਟ ਮਿਲੇ।
ਹੂੰ।
ਸਰਕਾਰਾਂ ਦੇ ਕੰਮ ਜਿਹੜੇ ਨੇ ਜੇ ਅਸੀਂ ਉਹ ਕਰਨ ਲੱਗ ਜਾਂਗੇ ਤੇ ਮੈਨੂੰ ਲੱਗਦਾ ਵੀ ਫਿਰ ਸਰਕਾਰਾਂ ਕਾਹਦੇ ਵਾਸਤੇ ਬਣਾਈਆਂ ਨੇ, ਆਪਾਂ ਕਾਹਦੇ ਵਾਸਤੇ ਵੋਟ ਦਿੰਦੇ ਆ?
ਹੂੰ। ਹਾਂਜੀ, ਇਹ ਗ ਬਿਲਕੁਲ।
ਉਹਨਾਂ ਦੇ ਉੱਤੇ ਪ੍ਰੈਸ਼ਰ ਬਿਲਡ ਕਰੀਏ, ਉਹਨਾਂ ਦੇ ਹਾਲਾਤ ਬਣਾਈਏ ਵੀ ਉਹ ਕਰਨ ਕੁਛ। ਹਾਂ, ਜੇ ਤੁਸੀਂ ਕਿਸੇ ਗਰੀਬ ਦੀ ਮਦਦ ਕਰਦੇ ਹੋ ਤੇ ਉਹ 'ਚ ਪਾਰਦਰਸ਼ਤਾ ਰੱਖੋ, ਉਹਦੇ ਵਿੱਚ ਸਾਰਾ ਕੁਝ ਸਾਹਮਣੇ ਰੱਖੋ।
ਹੂੰ। ਬਿਲਕੁਲ, ਬਿਲਕੁਲ।
ਚਲੋ ਕੋਈ ਹੰਕਾਰ ਨਹੀਂ ਹੈਗਾ, ਮਹਾਰਾਜ ਕਰਾਉਣ ਵਾਲੇ ਨੇ।
ਹੂੰ।
ਹੁਣ ਤੱਕ ਬੜੀਆਂ ਸੇਵਾਵਾਂ ਮਹਾਰਾਜ ਲਈਆਂ ਨੇ, ਬਹੁਤ ਸਿੱਖਾਂ ਦੇ ਮਕਾਨ ਬਣਾਏ, ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਬਣਾਏ, ਬਹੁਤ ਬੱਚਿਆਂ ਦੀ ਐਜੂਕੇਸ਼ਨ ਦਾ, ਇਲਾਜ ਦਾ ਬਹੁਤ ਕੁਝ ਹੋਇਆ।
ਹੂੰ। ਹੂੰ।
ਅਸੀਂ ਅਜੇ ਤੱਕ ਖਾਤਾ ਹੀ ਨਹੀਂ ਖੁਲਾਇਆ ਜੀ ਕਦੀ।
ਹੂੰ, ਬਿਲਕੁਲ, ਬਿਲਕੁਲ।
ਲੋੜਵੰਦ ਨਾਲ ਸਿੱਧਾ ਸੰਪਰਕ ਕਰਵਾਈਦਾ ਡੋਨੇਸ਼ਨ ਵਾਲੇ ਦਾ, ਤੇ ਉਹ ਮਦਦ ਸਿੱਧੀ ਉਹ ਕੋਲ ਪਹੁੰਚ ਜਾਂਦੀ ਆ।
ਹੂੰ।
ਸਾਨੂੰ ਵਿੱਚ ਕਮਿਸ਼ਨ ਰੱਖਣ ਦੀ ਕੀ ਲੋੜ ਆ ਵੀ ਦਸ ਹਜ਼ਾਰ ਆਇਆ ਮੰਨ ਲਓ ਤੇ ਅਸੀਂ ਉਹ ਚੋਂ ਪੰਜ ਰੱਖ ਲਈਏ, ਪੰਜ ਦੇ ਦਈਏ।
ਬਿਲਕੁਲ। ਹੂੰ। ਹੂੰ।
ਇਹ ਕੋਈ ਸੇਵਾ ਥੋੜ੍ਹੀ ਆ ਜੀ।
ਹਾਂ, ਹਾਂਜੀ, ਹੂੰ।
ਸੇਵਾ ਤਾਂ ਇਹ ਆ ਵੀ ਜਿਹੜੀ ਲੋੜਵੰਦ ਦੀ ਦਸਵੰਧ ਆ ਉਹ ਸਿੱਧਾ ਲੋੜਵੰਦ ਤੱਕ ਪਹੁੰਚੇ, ਸਾਡਾ ਵਿੱਚ ਸਾਡੇ ਖਾਤੇ 'ਚ ਪਹਿਲਾਂ ਆਵੇ ਤੇ ਫਿਰ ਅਸੀਂ ਅੱਗੇ ਦਈਏ, ਇਹ ਗਲਤ ਆ।
ਬਿਲਕੁਲ, ਬਿਲਕੁਲ। ਹੂੰ।
ਮੈਨੂੰ ਲੱਗਦਾ ਸਾਨੂੰ ਇਹ ਤੋਂ ਸੁਚੇਤ ਹੋਣ ਦੀ ਲੋੜ ਆ। ਦੂਸਰੀ ਗੱਲ ਪ੍ਰਚਾਰ ਦੀ ਤੁਸੀਂ ਜਿਹੜੀ ਬੇਨਤੀ ਕੀਤੀ ਆ, ਵੇਖੋ ਇਸ ਸਮੇਂ ਮੁੱਖ ਲੋੜ ਹੀ ਪ੍ਰਚਾਰ ਦੀ ਆ।
ਠੀਕ ਹੈ।
ਬਾਕੀ ਤੇ ਜਿਹੜੇ ਸਾਡੇ ਪੰਥਕ ਮਸਲੇ ਨੇ, ਭਾਵੇਂ ਉਹ ਆਪਣੇ ਰਾਜ ਦੀ ਗੱਲ ਆ, ਘਰ ਦੀ ਗੱਲ ਆ, ਬਫਰ ਸਟੇਟ ਦੀ ਆਪਾਂ ਗੱਲ ਕਰਦੇ ਆ, ਉਹ ਤਾਂ ਸਾਡਾ ਕਰਨਾ ਹੀ ਆ, ਆਪਾਂ ਉਹ ਤਾਂ ਕਰ ਰਹੇ ਨੇ ਸਿੱਖ ਜਦੋਜਹਿਦ, ਹਰ ਕੋਈ ਆਪਣੇ ਪੱਧਰ ਤੇ ਕਰ ਰਿਹਾ।
ਹੂੰ। ਹੂੰ, ਬਿਲਕੁਲ, ਬਿਲਕੁਲ। ਹੂੰ,
ਪਰ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਜੀ, ਉਹਨੂੰ ਸਾਂਭਣ ਦੇ ਲਈ ਸਾਨੂੰ ਬਹੁਤ ਜ਼ਿਆਦਾ ਲੋੜ ਆ ਕਿ ਸਾਡੇ ਇੱਦਾਂ ਦੇ ਵਿਦਿਆਲੇ ਮੈਂ ਕਹਿੰਦਾ ਹਰ ਪਿੰਡ ਵਿੱਚ ਹੋਣ, ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਆ ਉਹ ਬਚ ਸਕੇ।
ਹੂੰ ਬਾਬਾ ਜੀ, ਗੱਲਾਂ ਚੋਂ ਗੱਲ ਨਿਕਲ ਜਾਂਦੀ ਹੈ ਇੱਕ। ਜਿ- ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਹੈ, ਉਹ ਬੰਦਾ ਆਪਣੀ ਇੰਟਰਵਿਊ 'ਚ ਕਹਿ ਰਿਹਾ, ਕਹਿੰਦਾ ਵੀ ਮੈਨੂੰ ਕੋਈ ਬੰਦਾ ਕਹਿੰਦਾ, ਅਮਰੀਕਾ ਗਿਆ ਸੀ, ਉਹ ਕਹਿੰਦਾ ਵੀ ਮੈਨੂੰ ਕਹਿੰਦਾ ਬੰਦਾ ਵੀ ਦਸ ਹਜ਼ਾਰ ਡਾਲਰ ਲੈ ਲੈ ਵੀ ਸ਼ਾਪਿੰਗ ਕਰ ਲੈ ਤੂੰ। ਆਪਣਾ ਹੀ ਸਿੱਖ ਬੰਦਾ ਕੋਈ। ਦਸ ਹਜ਼ਾਰ ਡਾਲਰ ਦਾ ਨੌ ਲੱਖ ਰੁਪਇਆ ਬਣ ਗਿਆ ਇੰਡੀਆ ਦਾ, ਤੇ ਪੱਚੀ ਹਜ਼ਾਰ ਡਾਲਰ ਦੀ ਕਿਸੇ ਨੇ ਟਿਕਟ ਲੈ ਕੇ ਦਿੱਤੀ, ਫੁੱਟਬਾਲ ਦਾ ਮੈਚ ਦੇਖ ਲੈ ਕਹਿੰਦੇ।
ਦੱਸੋ। ਆਪਾਂ ਆਪਣੀ ਪ੍ਰੋਬਲਮ ਇਹ ਹੈ ਵੀ ਆਪਾਂ ਨਾ ਬੁੱਤ ਪ੍ਰਸਤ ਬਣ ਜਾਂਦੇ ਆ, ਭੇਡਾਂ ਕਹਿੰਦਾ ਮੈਂ ਤਾਂ ਪੰਜਾਬੀ ਚ, ਭੇਡਾਂ ਹੋ ਜਾਂਦੇ ਆ ਅਸੀਂ।
ਹੂੰ।
ਅਸੀਂ ਇਹ ਨਹੀਂ ਸੋਚਦੇ ਵੀ ਜਿਹੜਾ ਅਸੀਂ ਕਰ ਰਹੇ ਹਾਂ ਉਹਦਾ ਰਿਜ਼ਲਟ ਕੀ ਆ।
ਹੂੰ।
ਕੰਮ ਤਾਂ ਉਹ ਕਰੀਏ ਨਾ ਜਿਹਦੀ ਆਊਟਪੁੱਟ ਮਿਲੇ।
ਰਿਜ਼ਲਟ ਬਿਲਕੁਲ।
ਹੁਣ ਚਲੋ ਮਹਾਰਾਜ ਨੇ, ਤੁਸੀਂ ਵੀ ਲੰਮੇ ਸਮੇਂ ਤੋਂ ਕਰ ਰਹੇ ਹੋ ਮੈਂ ਜਾਣਦਾ, ਤੇ ਅਸੀਂ ਵੀ ਲੰਮੇ ਸਮੇਂ ਤੋਂ ਪ੍ਰਚਾਰ ਦਾ ਪਹਿਰਾ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਕਲਾਸਾਂ ਲਾਈ ਦੀਆਂ ਹਨਾ ਜੀ।
ਹਾਂਜੀ, ਜੀ।
ਹੁਣ ਜਦੋਂ ਕਲਾਸ ਸ਼ੁਰੂ ਕਰਦੇ ਹਾਂ, ਮੰਨ ਲਓ ਪਿੰਡ ਚੋਂ ਪੰਜਾਹ ਬੱਚੇ ਆਏ ਸਾਡੇ ਕੋਲੋਂ, ਹੌਲੀ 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 ਜਿਹੜੇ ਪਰਪੱਕਤਾ ਵਾਲੇ ਨੇ ਸਾਡੇ ਕੋਲ ਵੀਹ ਵੀ ਰਹਿ ਜਾਣ ਨਾ ਜੀ, ਤੇ ਇੱਕ ਪਿੰਡ 'ਚ ਵੀਹ ਬੱਚੇ ਆਪਾਂ ਤਿਆਰ ਕਰ ਦਈਏ ਤੇ ਕਿੱਥੇ ਖੇਡ ਜਾਂਦੀ ਆ।
ਹੂੰ। ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਤੱਕ ਚਲੋ ਮਹਾਰਾਜ ਨੇ ਜਿੰਨੀ ਵੀ ਕੋਈ ਗਿਣਤੀ ਨਹੀਂ ਚਲੋ ਆਪਾਂ ਕਰਦੇ, ਪਰ ਜਿੰਨੀ ਵੀ ਹੁਣ ਤੱਕ ਸੇਵਾ ਲਈ ਨੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ।
ਹੂੰ। ਹੂੰ। ਹੂੰ।
ਜਿਸ ਦਿਨ ਆਪਾਂ ਇਹ ਵਿਦਿਆਲਾ ਤਕਰੀਬਨ ਅੱਠ ਮਹੀਨੇ ਪਹਿਲਾਂ ਨੀਂਹ ਪੱਥਰ ਰੱਖਿਆ ਸੀ ਜੀ, ਹਜੇ ਤਾਂ ਅੰਡਰ ਕੰਸਟਰਕਸ਼ਨ ਆਪਣਾ ਬਣਿਆ ਹੀ ਕੁਛ ਨਹੀਂ, ਪਰ ਮਹਾਰਾਜ ਦੀ ਐਡੀ ਕਿਰਪਾ ਹੋਈ ਵੀ ਚਾਲੀ ਬੱਚੇ ਪਿੰਡ ਜੇਠੂਵਾਲ ਦੇ ਵਿੱਚ ਮੋਨੇ ਸੀ, ਬਿਲਕੁਲ ਪਤਾ ਸੀਗੇ, ਅੱਜ ਉਹ ਅੰਮ੍ਰਿਤਧਾਰੀ ਨੇ ਜੀ, ਬਾਣੇ ਵਾਲੇ ਨੇ, ਉਹ ਬਹੁਤ ਸੋਹਣਾ ਦਮਾਲੇ ਬੰਨ੍ਹ ਕੇ ਹੁਣ ਸਕੂਲੇ ਜਾਂਦੇ ਨੇ, ਗੱਤਕਾ ਸਿੱਖ ਰਹੇ ਨੇ, ਗੁਰਬਾਣੀ ਸੰਥਿਆ ਕਰ ਰਹੇ ਨੇ।
ਹੂੰ। ਹੂੰ, ਹੂੰ। ਬਿਲਕੁਲ। ਹੂੰ।
ਸੋ ਇਹ ਤਾਂ ਹੀ ਹੈ ਨਾ ਜੇ ਆਪਾਂ ਕੋਸ਼ਿਸ਼ ਕਰਾਂਗੇ, ਐਫਰਟ ਕਰਾਂਗੇ ਤੇ।
ਹੂੰ। ਹੂੰ।
ਪਰ ਪ੍ਰੋਬਲਮ ਇਹ ਵੀ ਅਸੀਂ ਉਹ ਐਫਰਟ ਨਹੀਂ ਕਰ ਪਾ ਰਹੇ, ਜਾਂ ਕਰਨਾ ਨਹੀਂ ਚਾਹੁੰਦੇ ਮੈਨੂੰ ਲੱਗਦਾ, ਜਾਂ ਜੇ ਕਰਦੇ ਆ ਤੇ ਸਾਡੇ ਸਾਥ ਨਹੀਂ ਦਿੰਦੇ।
ਬਿਲ
ਫਿਰ ਜਿਹੜਾ ਬੰਦਾ ਕਰ ਰਿਹਾ ਹੁੰਦਾ ਜਿੰਨੀ ਕੁ ਸਮਰੱਥਾ ਉਹਦੀ ਹੁੰਦੀ ਉਹ ਕਰਦਾ, ਪਰ ਜਦੋਂ ਕਿਸੇ ਬੰਨੇ ਉਹ ਸਾਥ ਨਹੀਂ ਮਿਲਦਾ ਫਿਰ ਆ ਕੇ ਉਹ ਵੀ ਬੈਠ ਜਾਂਦਾ।
ਹੂੰ। ਬੈਠ ਜਾਂਦਾ ਜੀ, ਸਹੀ ਗੱਲ ਹੈ ਜੀ। ਤੇ ਅ, ਵਿਦਿਆਲੇ ਖੋਲ੍ਹਣੇ ਆਪਾਂ ਨੂੰ ਕਿਉਂ ਜ਼ਰੂਰੀ ਨੇ? ਤੇ ਅ, ਜਿਹੜਾ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ, ਫਿਰ ਆਪਾਂ ਕੀ ਹੱਲ ਕੀ ਹੈ ਇਹਦਾ, ਕਰੀਏ ਕੀ ਹੁਣ ਨਵੀਂ ਪੀੜ੍ਹੀ ਨੂੰ ਸੰਭਾਲਣ ਵਾਸਤੇ?
ਹੱਲ ਇੱਕ ਮੈਂ ਤੁਹਾਨੂੰ ਦੱਸਿਆ ਵੀ ਹੱਲ ਸਾਨੂੰ ਘਰੋਂ ਸ਼ੁਰੂ ਕਰਨ ਦੀ ਲੋੜ ਆ। ਸਭ ਤੋਂ ਪਹਿਲਾਂ ਤਾਂ ਮਾਤਾ ਪਿਤਾ ਆਪਣੀ ਜ਼ਿੰਮੇਵਾਰੀ ਸਾਂਭਣ ਕਿ ਆਪਣੇ ਬੱਚੇ ਨੂੰ ਜੋ ਉਹ ਬੱਚਾ ਹੋਸ਼ ਸੰਭਾਲਦਾ ਉਹਨੂੰ ਦੱਸੋ ਆਪਾਂ ਕੌਣ ਆ, ਸਾਡੇ ਸਿਧਾਂਤ, ਸਾਡੀ ਮਰਿਆਦਾ ਕੀ ਆ, ਉਹਨੂੰ ਕੇਸ ਰਖਾਓ, ਉਹਨੂੰ ਸਵੇਰੇ ਸ਼ਾਮ ਗੁਰੂ ਘਰ ਲੈ ਕੇ ਜਾਓ, ਉਹਨੂੰ ਗੁਰਬਾਣੀ ਨਾਲ ਪਿਆਰ, ਇਤਿਹਾਸ ਨਾਲ ਪਿਆਰ, ਸ਼ਹੀਦਾਂ ਦੀਆਂ ਸਾਖੀਆਂ ਸੁਣਾਓ, ਹੱਥਾਂ 'ਚ ਮੋਬਾਈਲ ਨਾ ਦੇ ਕੇ ਬੱਚਿਆਂ ਦੇ ਹੱਥਾਂ 'ਚ ਗੁਟਕਾ ਸਾਹਿਬ ਫੜਾਈਏ, ਇਤਿਹਾਸ ਦੀਆਂ ਕਿਤਾਬਾਂ ਫੜਾਈਏ, ਤੇ ਆਪ ਖੁਦ ਪਹਿਲੀ ਗੱਲ ਆਪਾਂ ਜੀਵਨ ਵਾਲੇ ਬਣੀਏ।
ਠੀਕ ਹੈ। ਹੂੰ। ਬਿਲਕੁਲ। ਹੂੰ। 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 ਹੂੰ।
ਜਦੋਂ ਮਾਂ ਪਿਓ ਜੀਵਨ ਵਾਲਾ ਹੋਊਗਾ ਨਾ ਜੀ, ਤੇ ਬੱਚਾ ਵੀ ਉਹੀ ਕਰੂਗਾ ਜੋ ਮਾਂ ਪਿਓ।
ਬਿਲਕੁਲ।
ਹੁਣ ਆਪਾਂ ਬਹੁਤ ਦੇਖਦੇ ਵੀ ਆਪਣੇ ਕਿੰਨੇ ਗੁਰਸਿੱਖ ਨੇ, ਛੋਟੇ ਛੋਟੇ ਬੱਚੇ ਦਸਤਾਰਾਂ ਬੰਨ੍ਹਦੇ ਨੇ, ਬਾਣੇ ਪਾਉਂਦੇ ਨੇ।
ਹਾਂਜੀ, ਹਾਂਜੀ, ਬਿਲਕੁਲ।
ਕਿਉਂ? ਕਿਉਂਕਿ ਮਾਂ ਬਾਪ ਉੱਦਾਂ ਦਾ ਨੇ, ਉਹਨਾਂ ਦਾ ਰੂਪ ਰੇਖਾ ਉੱਦਾਂ ਦਾ ਰੂਪ ਆ ਹਨਾ, ਸੋਹਣਾ ਦਸਤਾਰਾਂ ਸਜਾਉਂਦੀਆਂ ਨੇ ਮਾਵਾਂ, ਸਿੰਘ ਦਸਤਾਰਾਂ ਸਜਾਉਂਦੇ ਨੇ, ਤੇ ਉਹ ਮੁੱਢਲੀ ਸਿੱਖਿਆ ਜਿਹੜੀ ਉਹ ਬੱਚਿਆਂ ਦੇ ਉੱਤੇ ਵੀ ਅੱਗੇ ਜਾ ਕੇ ਉਸੇ ਤਰ੍ਹਾਂ ਉਹ ਅਸਰ ਕਰਦੀ ਹੈ।
ਹੂੰ। ਜਿਹੜੀ ਮੁੱਢਲੀ ਸਿੱਖਿਆ ਮੁੱਢਲੀ ਸਿੱਖਿਆ ਕਹਿੰਦੇ ਜਿਹਨੂੰ ਆਪਾਂ, ਵੀ ਮੁੱਢਲੀ ਸਿੱਖਿਆ ਉਹਨਾਂ ਨੂੰ। ਹਾਂਜੀ।
ਤੇ ਜਦੋਂ ਪਿਓ ਸ਼ਰਾਬ ਪੀਂਦਾ ਹੋਵੇ, ਸ਼ਾਮ ਨੂੰ ਘਰ 'ਚ ਬੋਤਲ ਖੋਲ ਕੇ, ਤੇ ਬੱਚਾ ਜੋ ਵੱਡਾ ਹੋ ਕੇ ਸਮੈਕ ਪੀਣ ਲੱਗ ਪਊਗਾ ਤੇ ਉਹ ਕੋਈ ਐਡੀ ਹੈਰਾਨਗੀ ਵਾਲੀ ਗੱਲ ਨਹੀਂ ਹੋਣੀ, ਕਿਉਂਕਿ ਤੁਸੀਂ ਉਹਨੂੰ ਖੁਦ ਸਿਖਾ ਦਿੱਤਾ ਪੈਗ ਲਵਾਉਣਾ, ਘਰ ਦੇ ਵਿੱਚ ਨੱਚਣਾ ਸਿਖਾ ਦਿੱਤਾ, ਡੀਜੇ ਲਾ ਕੇ ਅਸੀਂ ਆਪਣੇ ਬੱਚਿਆਂ ਨੂੰ ਗਾਣਿਆਂ ਤੇ ਆਪਣੀਆਂ ਧੀਆਂ ਨੂੰ ਬਾਹਾਂ ਫੜ ਕੇ ਨੱਚਦੇ ਆ, ਨਚਾਉਂਦੇ ਆ, ਤੇ ਗੰਦਿਆਂ ਗਾਣਿਆਂ ਦੇ ਸਾਡੀਆਂ ਧੀਆਂ ਨੂੰ ਆਪਣੇ, ਮੈਂ ਤਾਂ ਹੈਰਾਨ ਹੁੰਨਾ, ਪਿਓ ਧੀ ਵੱਲ ਉਂਗਲ ਕਰ ਕਰਕੇ ਗਾਣਾ ਗਾ ਰਿਹਾ ਹੁੰਦਾ ਵੀ ਇਦਾਂ ਦਾ ਅਸ਼ਲੀਲ ਵੀ ਆਪਾਂ ਉਹ ਇੱਥੇ ਵਰਣਨ ਨਹੀਂ ਕਰ ਸਕਦੇ।
ਹੂੰ। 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 ਹੂੰ, ਹੂੰ। ਹੂੰ। ਹੂੰ।
ਸੋ ਸਾਡੀ ਜਿਹੜੀ ਮਾਨਸਿਕ ਨਸਲਕੁਸ਼ੀ ਹੋ ਰਹੀ ਆ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਆ, ਸਾਨੂੰ ਸੁਚੇਤ ਹੋਣ ਦੀ ਲੋੜ ਆ।
ਹੂੰ।
ਬਾਕੀ ਜਿਹੜੀਆਂ ਸਾਡੀਆਂ ਸਰਵਾ ਸੰਸਥਾਵਾਂ ਨੇ ਸਰਮੌਰ, ਜਿਹੜੀਆਂ ਸਤਿਕਾਰਯੋਗ ਨੇ, ਚਲੋ ਜੇ ਕਿਸੇ 'ਚ ਕੋਈ ਘਾਟ ਆ, ਕੋਈ ਬੰਦੇ 'ਚ ਘਾਟ ਹੋ ਸਕਦੀ ਜੀ।
ਹੂੰ, ਹੂੰ।
ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉੱਥੇ ਬੈਠੇ ਕਾਬਜ ਬੰਦੇ ਮਾੜੇ ਨੇ, ਸਾਡੀ ਸੰਸਥਾ ਥੋੜੀ ਮਾੜੀ ਹੋ ਗਈ ਆ।
ਬਿਲਕੁਲ, ਬਿਲਕੁਲ। ਹੂੰ। ਹੂੰ, <unintelligible> ਹਾਂਜੀ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠਾ ਸ਼ਖਸ ਮਾੜਾ ਹੋ ਸਕਦਾ, ਜਿਵੇਂ ਗੁਰਬਚਨਾ ਸੀਗਾ ਵੀ ਉਹਨੇ ਸਰਸੇ ਨੂੰ ਮਾਫੀ ਦੇ ਦਿੱਤੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਥੋੜੀ ਮਾੜਾ ਹੋ ਜਾਊਗਾ।
ਹੂੰ। ਮਾਫ਼ <unintelligible> ਹੂੰ।
ਉਹ ਸੰਸਥਾਵਾਂ ਦੇ ਵਿੱਚ ਬੰਦੇ ਮਾੜੇ ਆ ਜਾਂਦੇ ਹੁੰਦੇ ਨੇ, ਸੰਸਥਾਵਾਂ ਨਹੀਂ ਮਾੜੀਆਂ ਹੁੰਦੀਆਂ, ਸੰਸਥਾਵਾਂ ਵੱਲੋਂ ਹੁਣ ਤੱਕ ਕੀਤੀਆਂ ਸੇਵਾਵਾਂ ਨਹੀਂ ਮਾੜੀਆਂ ਹੋ ਜਾਂਦੀਆਂ।
ਹੂੰ।
ਇਹ ਸਾਨੂੰ ਸਾਰਾ ਕੁਝ ਬੜਾ ਵੇਖਣ ਦੀ ਲੋੜ ਆ। ਤੇ ਵੱਡੀ ਗੱਲ ਇਹ ਆ ਵੀ ਸਾਨੂੰ ਸਹਿਯੋਗ ਕਰਨ ਦੀ ਲੋੜ ਆ, ਜਿੱਥੇ ਸਭ ਤੋਂ ਪਹਿਲਾਂ ਆਪਣਿਆਂ ਦਾ, ਆਪਣਿਆਂ ਦੀ ਬਾਂਹ ਫੜੀਏ, ਦਾਨ ਦੀ ਹੋਈ ਨਹੀਂ ਕੋ ਭਲੋ ਨਾ ਔਰ ਸੁਦਾਨ ਨਾ ਦੀਨੋ।
ਹੂੰ। ਹੂੰ।
ਸੋ ਉਹ ਸਾਨੂੰ ਉਹ ਸਮਝਣ ਦੀ ਲੋੜ ਆ ਵੀ ਸਾਨੂੰ ਸਾਡੇ ਵਡੇਰਿਆਂ ਨੇ, ਸਾਡੇ ਮਹਾਰਾਜ ਨੇ ਕੀ ਹੁਕਮ ਕੀਤਾ।
ਬਿਲਕੁਲ। ਹੂੰ।
ਮੰਨ ਲਓ ਆਪਣਾ ਸਿੱਖ ਲਾ ਕੇ ਭੁੱਖਾ ਮਰਦਾ, ਅਸੀਂ ਗਵਾਂਢ 'ਚ ਲੰਗਰ ਲਾ ਕੇ ਛਕਾਈ ਜਾਈਏ, ਉਹਦਾ ਕੀ ਫਾਇਦਾ?
ਬਿਲਕੁਲ, ਹੂੰ।
ਸਾਡੇ ਸਿਰ ਦੇ ਉੱਤੇ, ਸਾਡੇ ਸਿੱਖ ਸਿੱਖ ਭਰਾ ਦੇ ਸਿਰ ਤੇ ਛੱਤ ਨਾ ਹੋਵੇ ਤੇ ਇੱਧਰ ਅਸੀਂ ਮੰਨ ਲਓ ਕਿਸੇ ਨੂੰ ਮਹਿਲ ਖੜਾ ਕਰਕੇ ਦੇਈਏ, ਉਹਦਾ ਕੀ ਫਾਇਦਾ ਸਾਨੂੰ? ਸਾਡੇ ਉਹ ਮਹਿਲ ਕਿਹੜੇ ਕੰਮ ਦੇ ਨੇ?
ਹੂੰ, ਬਿਲਕੁਲ, ਬਿਲਕੁਲ।
ਸੋ ਸਭ ਤੋਂ ਪਹਿਲਾਂ ਸਾਨੂੰ ਆਪਣੇ ਦੀ ਬਾਂਹ ਫੜਨ ਦੀ ਲੋੜ ਆ। ਜਿਹੜੇ ਧਰਮ ਪਰਿਵਰਤਨ ਹੋ ਰਹੇ ਨੇ ਜਾਂ ਸਾਡੇ ਡੇਰਿਆਂ ਵੱਲ ਜਾ ਰਹੇ ਨੇ, ਪਖੰਡੀਆਂ ਵੱਲ, ਨਸ਼ੇੜੀਆਂ ਵੱਲ ਜਾ ਰਹੇ ਨੇ, ਉਹਦਾ ਮੁੱਢਲਾ ਕਾਰਨ ਆ ਵੀ ਅਸੀਂ ਗੁਰਮਤਿ ਤੋਂ ਦੂਰ ਆ, ਗੁਰਬਾਣੀ ਤੋਂ ਦੂਰ ਆ।
ਹੂੰ। ਹੂੰ।
ਜਦੋਂ ਅਸੀਂ ਗੁਰਮਤਿ ਦੇ ਹਾਣੀ ਹੋ ਗਏ, ਆਪ ਖੁਦ ਹੋ ਗਏ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ, ਇਤਿਹਾਸ ਨਾਲ ਜੋੜਨ ਲੱਗ ਗਏ, ਬੱਚਿਆਂ ਨੂੰ ਦੱਸਣ ਲੱਗ ਗਏ, ਆਪਣੇ ਆਪ ਖੇਡ ਵਾਪਰ ਜਾਣੀ ਆ। ਮੈਂ ਕੱਲ ਜੰਮੂ ਅਸੀਂ ਗਏ ਸੀਗੇ ਪਰਸੋਂ ਪ੍ਰਚਾਰ ਵਾਸਤੇ, ਚਲੋ ਮਹਾਰਾਜ ਨੇ ਬੁਲਾਇਆ, ਮੈਂ ਉੱਥੇ ਵੀ ਬੇਨਤੀ ਕਰਕੇ ਹਟਿਆ ਵੀ ਅਸੀਂ ਤੇ ਪ੍ਰਚਾਰ ਕਰਨਾ ਸੀ ਸਿੱਖੀ ਦਾ ਬਾਹਰ, ਦੂਜਿਆਂ ਧਰਮਾਂ 'ਚ, ਦੂਜਿਆਂ ਲੋਕਾਂ ਨੂੰ ਦੱਸਣਾ ਵੀ ਅਸੀਂ ਸਿੱਖੀ ਕੀ ਆ, ਸਿੱਖੀ ਦਾ ਕਨਸੈਪਟ ਕੀ ਆ।
ਹੂੰ। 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 ਬਿਲਕੁਲ। ਹੂੰ।
ਸਾਡੀ ਵੇਖੋ ਤਰਾਸਦੀ ਵੀ ਸਾਨੂੰ ਆਪਣਿਆਂ ਨੂੰ ਦੱਸਣਾ ਪੈ ਰਿਹਾ ਵੀ ਆਪਾਂ ਸਿੱਖ ਆ,
ਹੂੰ, ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਅੰਮ੍ਰਿਤ ਛਕਣੇ ਆ, ਆਪਾਂ ਕੇਸ ਰੱਖਣੇ। ਜਿਵੇਂ ਹੁਣ ਜੰਮੂ ਦੇ ਵਿੱਚ ਕੇਸ ਨਹੀਂ ਕਟਾਉਂਦੇ ਜੀ, ਹਨਾ, ਉੱਥੇ ਮਤਲਬ ਇਹ ਉਹਨਾਂ ਦਾ ਬਿਲਕੁਲ ਮਰਿਆਦਾ ਵਾ ਵੀ ਕੇਸ ਕਟਾਉਣੇ, ਜਾਂ ਕੇਸ ਕਟਾਉਂਦਾ ਤੈਨੂੰ ਛੇਕ।
ਹੂੰ। ਹੂੰ। ਛੇਕ ਦਿੰਦੇ ਨੇ।
ਇਹ ਮੈਂ ਇਹ ਹੈਰਾਨ ਆ ਵੀ ਜਿੱਥੇ ਹੋਣਾ ਚਾਹੀਦਾ ਸੀ ਪੰਜਾਬ 'ਚ ਗੜ੍ਹ ਦੇ ਵਿੱਚ, ਉੱਥੇ ਅਸੀਂ ਬੱਚਿਆਂ ਦੇ ਆਪ ਕੇਸ ਕਟਵਾ ਦਿੰਦੇ ਮਾਂ ਪਿਓ।
ਹੂੰ। ਉੱਥੇ ਹੂੰ। ਇੱਕ ਬਾਬਾ ਜੀ ਇਹ ਨੈਗੇਟਿਵਿਟੀ ਵੀ ਫੈਲਾਈ ਜਾਂਦੀ ਹੈ ਕਿ ਵੀ ਜਿਹੜੀਆਂ ਸੰਸਥਾਵਾਂ 'ਚ ਜਾ ਕੇ ਜਾਂ ਦਲ ਪੰਥਾਂ 'ਚ ਜਾ ਕੇ ਬੱਚੇ ਨਸ਼ੇ ਕਰਨ ਲੱਗ ਜਾਂਦੇ ਨੇ। ਜਿੱਦਾਂ ਤੁਹਾਡੇ ਨੇੜੇ ਤੁਹਾਡਾ ਵੀ ਵਿਦਿਆਲਾ ਦਮਦਮੀ ਟਕਸਾਲ ਹੈ, ਤਰਨਾ ਦਲ ਹੈ ਜਾਂ ਹੋਰ ਸੰਸਥਾਵਾਂ ਨੇ ਜਿੰਨੀ ਵੀ ਜਿੱਥੇ ਪ੍ਰਚਾਰ ਹੁੰਦਾ। ਇਹ ਨੈਗੇਟਿਵਿਟੀ ਜਾਣ ਕੇ ਸ਼ਰਾਰਤੀ ਅਨਸਰਾਂ ਵੱਲੋਂ ਫੈਲਾਈ ਜਾਂਦੀ ਹੈ, ਇਹਦੇ ਬਾਰੇ ਵੀ ਤੁਸੀਂ ਦੱਸੋ ਕੁਛ।
ਨਹੀਂ ਵੇਖੋ, ਬੜੀ ਸਿੱਧੀ ਸਪਸ਼ਟ ਗੱਲ ਆ ਵੀ ਦੁਨੀਆ ਤੇ ਰਹਿੰਦੇ ਆਪਾਂ, ਕੋਈ ਇੱਥੇ ਇਹ ਤਾਂ ਹੈ ਨਹੀਂ ਵੀ ਕਿਸੇ ਸੰਸਥਾਵਾਂ ਕਿਸੇ ਹੋਰ ਗ੍ਰਹਿ 'ਚ ਰਹਿੰਦੀਆਂ ਨੇ ਤੇ ਆਪਾਂ ਜਾ ਕੇ ਨਹੀਂ। ਸਾਡੇ ਇੱਥੇ ਵਿਦਿਆਲੇ 'ਚ ਆ ਜਾਓ, ਅਸੀਂ ਚੈਲੰਜ ਕਰਦੇ ਹਾਂ ਇਸ ਗੱਲ ਵੀ ਤੁਸੀਂ ਇੱਥੇ ਕੋਈ ਬੰਦਾ ਆ ਜੇ ਵਿਦਿਆਲੇ ਵਿੱਚ, ਇੱਥੇ ਆ ਕੇ ਰਵੇ, ਚੈੱਕ ਕਰੇ ਬੱਚਾ ਨਸ਼ਾ ਕਰਦਾ ਜਾਂ ਸਾਡਾ ਕਿਹੜਾ ਸਿੰਘ ਸਾਡਾ ਸੇਵਾਦਾਰ ਨਸ਼ਾ ਕਰਦਾ ਕੋਈ, ਠੀਕ ਆ।
ਹੂੰ। ਹੂੰ। ਹੂੰ।
ਜਾਂ ਦਲ ਪੰਥਾਂ ਦੀ ਗੱਲ ਕਰਦੇ ਹੋ, ਦਲ ਪੰਥਾਂ ਜਿਹੜੇ ਭੁਝੰਗੀ ਸਿੰਘ ਰਹਿੰਦੇ ਨੇ, ਅਸੀਂ ਖੁਦ ਰਹੇ ਹਾਂ, ਸਾਨੂੰ ਦੇਗ ਮੰਨ ਲਓ ਦੇਗ ਲੱਗਦੀ ਦਲ ਪੰਥਾਂ 'ਚ, ਸਾਨੂੰ ਦੇਗ ਨਹੀਂ ਛਕਣ ਦੀ ਆਗਿਆ ਨਹੀਂ ਸੀ, ਅਸੀਂ ਦੇਗ ਨਹੀਂ ਸੀ ਛਕ ਸਕਦੇ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ। ਹੂੰ।
ਭੁਝੰਗੀ ਜਿਹੜੇ ਸੰਥਿਆ ਕਰਦੇ ਸੀਗੇ ਉਹਨਾਂ ਨੂੰ ਦੇਗ ਛਕਣ ਦੀ ਆਗਿਆ ਨਹੀਂ ਸੀ, ਯਾਰ ਕਿ ਦੇਗ ਦਲ ਪੰਥਾਂ 'ਚ ਹੁੰਦੀ ਆ, ਚੱਲਦੀ ਆ, ਪਰ ਆਗਿਆ ਨਹੀਂ ਸੀ ਹੈਗੀ।
<coughs> ਹੂੰ, ਹੂੰ, ਹੂੰ।
ਕਿਉਂ? ਕਿਉਂਕਿ ਕਹਿੰਦੇ ਸੀ ਵੀ ਤੁਹਾਡੀ ਉਮਰ ਹੀ ਨਹੀਂ ਹੈਗੀ ਦੇਗ ਦਾ ਜਿਹੜਾ, ਅਸਲ 'ਚ ਦੇਗ ਨੂੰ ਨਸ਼ਾ ਬਣਾ ਤਾ।
ਨਸ਼ਾ ਬਣਾਤਾ।
ਉਹ ਉਹ ਜਿਹੜੀ ਦੇਗ ਦੀ ਖੇਡ ਆ ਨਾ ਦਲ ਪੰਥਾਂ 'ਚ, ਉਹ ਇੱਕ ਹੋਰ ਵੱਖਰੀ ਖੇਡ ਹੈ ਜੀ।
ਹੋਰ ਵੱਖਰੀ ਖੇਡ ਹੈ।
ਪਰ ਚਲੋ ਉਹ ਵਿਸ਼ਾ ਵੱਖਰਾ।
ਹੂੰ।
ਬਾਕੀ ਟਕਸਾਲ ਦੀ ਗੱਲ ਕਰਦੇ ਆ ਜਾਂ ਹੋਰ ਸੰਸਥਾਵਾਂ ਦੀ, ਕਿਤੇ ਕੁਛ ਨਹੀਂ ਇਦਾਂ ਦਾ ਹੈਗਾ ਜੀ।
ਹੂੰ।
ਜੇ ਉੱਥੇ ਨਸ਼ਾ ਹੁੰਦਾ ਹੋਵੇ ਤੇ ਐਡੇ ਐਡੇ ਗਿਆਨੀ ਕਿਵੇਂ ਨਿਕਲ ਆਉਣ, ਐਡੇ ਐਡੇ ਪ੍ਰਚਾਰਕ ਕਿੱਥੋਂ ਨਿਕਲ ਕੇ ਆਈ ਜਾਂਦੇ ਨੇ?
ਸਹੀ ਗੱਲ। ਹੂੰ, ਕੀਰਤਨੀਏ ਸਿੰਘ।
ਦੱਸੋ ਕਿੰਨੇ ਟਕਸਾਲ ਦੇ ਤੁਹਾਨੂੰ ਪ੍ਰਚਾਰਕ ਵਿਖਾ ਦਈਏ, ਕਿੱਡੇ ਕਿੱਡੇ ਸੋਹਣੇ ਕੀਰਤਨੀਏ ਨੇ, ਕਥਾਵਾਚਕ ਨੇ, ਉਹ ਕਿੱਥੋਂ ਆਏ ਨੇ ਸਿੱਖ ਕੇ?
ਹੂੰ। ਹਾਂਜੀ, ਬਿਲਕੁਲ।
ਸੰਪਰਦਾਵਾਂ ਚੋਂ ਆਏ ਨੇ। ਦਲ ਪੰਥਾਂ ਦੇ ਕਿੱਡੇ ਕਿੱਡੇ ਸੋਹਣੇ ਕਵੀਸ਼ਰ ਢਾਡੀ ਨੇ, ਕਿੱਡੇ ਵਧੀਆ ਵਧੀਆ ਪ੍ਰਚਾਰਕ ਨਿਕਲ ਰਹੇ ਨੇ, ਗਿਆਨੀ ਨੇ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਸਾਰਾ ਹੀ ਮਹਾਰਾਜ ਦੀ ਕਿਰਪਾ ਨਾਲ ਜ਼ਬਾਨੀ ਕੰਠ ਆ।
ਬਿਲਕੁਲ, ਬਿਲਕੁਲ। ਹੂੰ। ਹੂੰ।
ਜੇ ਉਹ ਨਸ਼ੇ ਕਰਦੇ ਹੁੰਦੇ, ਨਸ਼ੇੜੀ ਹੁੰਦੇ, ਤੇ ਅੱਜ ਉਹ ਪ੍ਰਚਾਰਕ ਹੁੰਦੇ।
ਹੂੰ। ਹੂੰ, ਹੂੰ।
ਸੋ ਇਹ ਇਹ ਸਿਰਫ ਗੱਲ ਕੀ ਅਸਲ 'ਚ ਤੁਹਾਨੂੰ ਤੋੜਨ ਵਾਸਤੇ, ਜਿਵੇਂ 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 ਮੈਂ ਤਾਂ ਨਾਂ ਲੈ ਕੇ ਬੋਲਦਾ ਹੁੰਦਾ ਵੀ ਜਿਵੇਂ ਸਾਡੇ ਜੋ ਢੱਡਰੀਆਂ ਵਾਲਾ ਆ ਗਿਆ, ਉਹ ਉਹਨੇ ਕੂੜ ਪ੍ਰਚਾਰ ਕੀਤਾ ਹਨਾ, ਉਹਨੇ ਥੋੜਾ ਭੰਡਿਆ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਜਰੀਆ ਤਾਂ ਕਹਿਤਾ ਆ, ਸਾਡੇ ਵਾਲਿਆਂ ਚਾਰ ਭਾਂਡੇ ਮਜਾ ਕੇ ਉਹਨੂੰ ਮਾਫੀ ਦੇਤੀ।
ਹੂੰ। ਹੂੰ, ਹੂੰ, ਹੂੰ। ਬਾਬਾ ਜੀ ਸਾ
ਹੁਣ
ਸਾਡੇ ਪਟਿਆਲੇ 'ਚ ਲੋਕ ਪਾਠ ਕਰਾਉਣਾ ਛੱਡ ਗਏ ਜੀ। ਪੰਜ ਪਾਠ ਨਹੀਂ ਆਉਂਦੇ ਇੱਕ ਪਿੰਡ ਪਿੰਡ 'ਚ ਪਟਿਆਲੇ ਜੀ।
ਬਾਬਾ ਜੀ ਗੱਲ ਤਾਂ ਉਹੀ ਕਰਨ ਵਾਲੀ ਆ ਵੀ ਬਾਣੀ ਜਿਹੜੀ ਕਿ ਅਥਾਹ ਪੜ੍ਹੀ ਜਾਣੀ ਚਾਹੀਦੀ ਸੀ, ਇਹਨਾਂ ਸਾਡੇ ਆਪਣੇ ਕੁਝ ਮਿਸ਼ਨਰੀ ਪ੍ਰਚਾਰਕਾਂ ਨੇ, ਕੁਝ ਇਹਨਾਂ ਨੇ ਇਹਨਾਂ ਨੇ ਕਿੰਤੂ ਪਰੰਤੂ ਕਰ ਕਰਕੇ, ਵੇਖੋ ਜਿਹੜਾ ਧਰਮ ਹੈ ਉਹ ਸ਼ਰਧਾ ਦਾ ਵਿਸ਼ਾ, ਸਿੱਖੀ ਜਿਹੜੀ ਆ ਭਰੋਸੇ ਦਾ ਵਿਸ਼ਾ ਵਾ, ਸਿੱਖੀ ਵਿੱਚ ਅਰਦਾਸ ਦਾ ਕਨਸੈਪਟ ਆ।
ਹੂੰ। ਸ਼ਰਧਾ ਦਾ ਵਿਸ਼ਾ ਜੀ। ਹੂੰ।
ਇਹਨਾਂ ਲੋਕਾਂ ਨੇ ਬਕਵਾਸ ਕਰ ਕਰਕੇ ਲੋਕਾਂ ਦਾ ਭਰੋਸਾ ਤੋੜਤਾ ਤੇ ਲੋਕਾਂ ਦਾ ਭਰੋਸਾ ਫਿਰ ਚਲ ਗਿਆ ਕਿੱਧਰ?
ਹੂੰ।
ਜਿੱਧਰ ਪਰਪੰਜ ਹੁੰਦੇ ਨੇ, ਜਿੱਧਰ ਪਰਪੰਜ ਰਚੇ ਜਾਂਦੇ ਨੇ, ਭਾਵੇਂ ਉਹ ਈਸਾਈਅਤ ਆ, ਭਾਵੇਂ ਉਹ ਡੇਰੇ ਨੇ, ਭਾਵੇਂ ਆ ਨਸ਼ੇੜੀ ਆ ਖੌਤੀ ਮਸਤ ਬਣੇ ਫਿਰਦੇ ਨੇ, ਇੱਧਰ ਨੇ।
ਸਰਪੰਚ। ਹੂੰ, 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 ਹੂੰ।
ਕਿਉਂਕਿ ਅੱਜ ਦੇ ਸਮੇਂ 'ਚ ਸਿੱਖੀ ਬਹੁਤ, ਜਿਹੜੇ ਅੱਜ ਦੇ ਆਪਣੇ ਸਿੱਖ ਨੇ ਨਾ ਜੀ, ਉਹ ਮਾਨਸਿਕ ਤੌਰ ਤੇ ਬੜੇ ਕਮਜ਼ੋਰ ਨੇ, ਕਿਉਂਕਿ ਬਾਣੀ ਨਹੀਂ ਹੈਗੀ, ਜੀਵਨ ਨਹੀਂ ਹੈਗੇ, ਉਹ ਫਿਰ ਡੋਲ ਜਾਂਦੇ ਆ ਛੇਤੀ, ਫਿਰ ਉਹ ਸੌਖੀ ਸਿੱਖੀ ਭਾਲਦੇ ਆ, ਜਿਹੜੀ ਸਿੱਖੀ ਢੱਡਰੀਆਂ ਵਾਲਾ ਤਿਆਰ ਕਰ ਰਿਹਾ ਜਾਂ ਕਰ ਰਿਹਾ ਸੀ, ਜੇ ਜੋ ਕਹਿੰਦਾ ਸੀ ਕੋਈ ਨਹੀਂ ਇਹ ਕੇਸ ਵੀ ਕਟਾਉਣੇ ਆ ਤੇ ਕਟਾ ਦਿਓ, ਕੋਈ ਸਿੱਖੀ ਕੇਸਾਂ ਥੋੜੀ ਰੱਖੀ ਆ, ਉਹਦੇ ਚੇਲੇ ਲਾਈਵ ਹੋਏ ਕੇਸ ਕੱਟਦੇ ਨੇ ਹਨਾ, ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਹੈਗਾ।
ਕਮਜ਼ੋਰ ਨੇ। ਹੂੰ। ਹੂੰ, ਹੂੰ। ਬਿਲਕੁਲ, ਬਿਲਕੁਲ। ਘਟਾ ਦਿਓ। ਲਾਈਵ ਹੋ ਹੋ ਕੇ ਕਰਾ ਦਿਓ। ਹੂੰ। ਸਾਡੇ ਪਿੰਡਾਂ ਦੇ ਪਾ ਪਾਠੀ ਸਿੰਘ ਤਕਰੀਬਨ ਸਾਰੇ ਜੋਬਾਂ ਕਰਨ ਲੱਗ ਗਏ ਜੀ। ਅਠਾਰਾਂ ਵੀਹ ਹਜ਼ਾਰ ਤਨਖਾਹ ਮਿਲਦੀ ਆ, ਗੁਰਦੁਆਰੇ ਮਿਲਦੀ ਆ ਤਿੰਨ ਹਜ਼ਾਰ।
ਪਾਠ ਆਉਂਦੇ ਨੀ, ਪ੍ਰੋਗਰਾਮ ਪੈਂਦੇ ਆ।
ਹੁਣ ਪਾਠੀ ਸਿੰਘਾਂ ਦੀ ਤੁਸੀਂ ਗੱਲ ਕਰਦੇ ਹੋ, ਹੁਣ ਲੰਮੇ ਸਮੇਂ ਤੋਂ ਤੁਸੀਂ ਵੀ ਕਰ ਰਹੇ ਹੋ, ਤੁਹਾਨੂੰ ਤੁਸੀਂ ਦੇਖਿਆ ਹੀ ਆ ਪ੍ਰੈਕਟੀਕਲ ਕਰਕੇ।
ਹਾਂਜੀ, ਹਾਂਜੀ।
ਅਸੀਂ ਜਦੋਂ ਸ਼ੁਰੂ ਕਰਿਆ ਪਿੰਡਾਂ 'ਚ ਕਲਾਸਾਂ ਲਾਉਣੀਆਂ, ਤੇ ਜਦੋਂ ਵਿਚਰੇ ਤੇ ਪਾਠੀ ਸਿੰਘ ਲੱਭਣ ਲੱਗੇ ਜੀਵਨ ਵਾਲੇ ਵੀ ਜਿਹੜੇ ਅਸੀਂ ਕਲਾਸਾਂ ਵਾਸਤੇ ਟੀਚਰ ਰੱਖਣੇ ਸੀ, ਬਾਬਾ ਜੀ ਤਨਖਾਹਾਂ ਕੀ ਨੇ?
ਹੂੰ, ਹੂੰ। ਹੂੰ।
ਤਿੰਨ ਹਜ਼ਾਰ, ਪੈਂਤੀ ਸੌ, ਪੰਜ ਹਜ਼ਾਰ ਤੋਂ ਉੱਪਰ ਤਨਖਾਹ ਨਹੀਂ ਹੈਗੀ। ਹੁਣ ਦੱਸੋ ਪੰਜ ਹਜ਼ਾਰ ਨਾਲ ਇੱਕ ਗ੍ਰੰਥੀ ਪਾਠੀ ਜਿਹੜਾ ਵਾ ਕਿ ਉਹ ਪਰਿਵਾਰ ਪਾਲ ਲੂਗਾ, ਬੱਚੇ ਪੜ੍ਹਾ ਲੂਗਾ ਆਪਣੇ, ਉਹ ਸਿਰ ਤੇ ਛੱਤ ਖੜੀ ਕਰ ਲੂਗਾ ਆਪਣੀ?
ਬਹੁਤ ਬੁਰਾ ਹਾਲ ਹੈ ਜੀ। ਹੂੰ।
ਨਹੀਂ ਹੋ ਸਕਦਾ।
ਬਹੁਤ ਬੁਰਾ ਹਾਲ ਹੈ ਜੀ ਪਾਠੀਆਂ।
ਸੋ ਉਹਨਾਂ ਦੀ ਆਰਥਿਕਤਾ ਸਾਡੀ ਬਹੁਤ ਮਜ਼ਬੂਤ ਹੋਣੀ ਚਾਹੀਦੀ ਹੈ। ਗ੍ਰੰਥੀ ਸਿੰਘ ਗੁਰੂ ਦਾ ਵਜ਼ੀਰ ਆ, ਘੱਟੋ ਘੱਟ ਵੀਹ ਹਜ਼ਾਰ ਰੁਪਇਆ ਤਨਖਾਹ ਗ੍ਰੰਥੀ ਦੀ ਹੋਵੇ।
ਹੂੰ। ਚਾਹੀਦੀ।
ਹਾਂ, ਕੁਛ ਸਾਡੇ 'ਚ ਗਲਤੀਆਂ ਨੇ, ਉਹ ਗਲਤੀਆਂ ਦੂਰ ਕਰਨ ਦੀ ਲੋੜ ਆ। ਗ੍ਰੰਥੀ ਸਿੰਘਾਂ ਵਿੱਚ ਕਈ ਵਾਰੀ ਬੰਦੇ ਗਲਤ ਆ ਜਾਂਦੇ ਨੇ, ਪਰ ਗੱਲ ਫਿਰ ਆ ਗਈ ਵੀ ਉਹ ਅਹੁਦਾ ਨਹੀਂ ਨਾ ਗਲਤ ਹੋ ਸਕਦਾ, ਬਾਬਾ ਬੁੱਢਾ ਜੀ ਸਾਹਿਬ ਵਾਲਾ ਅਹੁਦਾ ਵਾ ਤੇ ਚੰਦ ਬੰਦੇ ਮਾੜੇ ਆ ਗਏ ਆ, ਉਹਦਾ ਮਤਲਬ ਇਹ ਨਹੀਂ ਹੈ।
ਹੂੰ। ਹੂੰ।
ਦੂਜਾ ਪ੍ਰਚਲਨ ਜਿਹੜਾ ਸਾਡਾ ਗੁਰੂ ਘਰ ਬਣਾਉਣ ਵਾਲਾ ਹੋ ਗਿਆ, ਮੈਂ ਕਹਿੰਦਾ ਗੁਰੂ ਘਰ ਬਣਾਉਣਾ ਮਾੜੀ ਗੱਲ ਨਹੀਂ, ਗੁਰੂ ਘਰ ਹੋਣੇ ਬਹੁਤ ਵਧੀਆ ਗੱਲ ਆ, ਪਰ ਯਾਰ ਘੱਟੋ ਘੱਟ ਇੱਕ ਸਿਸਟਮ ਤਾਂ ਬਣਾਈਏ ਨਾ ਵੀ ਇੱਕ ਪਿੰਡ ਦੇ ਵਿੱਚ ਜੇ ਅਸੀਂ ਪੰਜ ਗੁਰੂ ਘਰ ਬਣਾ ਲਏ ਆ ਤੇ ਪੰਜ ਗੁਰੂ ਘਰਾਂ ਦੇ ਵਿੱਚ ਪੰਜ ਪੰਜ ਬੰਦੇ ਨਹੀਂ ਜਾ ਰਹੇ ਤੁਹਾਡੇ, ਤੇ ਪ੍ਰਚਾਰ ਫਿਰ ਆਪਾਂ ਕਿਹੜਾ ਕਰ ਰਹੇ ਹਾਂ? ਦੇਖੋ ਜਿੱਥੇ ਲੋੜ ਆ ਕਿਸੇ ਪਿੰਡ 'ਚ ਗੁਰੂ ਘਰ ਦੀ, ਉੱਥੇ ਦੋ ਬਣਾਓ, ਉੱਥੇ ਤਿੰਨ ਬਣਾਓ।
ਬਿਲਕੁਲ ਬਾਬਾ ਜੀ, ਬਿਲਕੁਲ।
ਹੁਣ ਜਿਵੇਂ ਸਾਡੇ ਸੁਲਤਾਨਵਿੰਡ ਪਿੰਡ ਆ ਜੀ, ਬਹੁਤ ਵੱਡਾ ਪਿੰਡ ਆ, ਜੇ ਹੁਣ ਉੱਥੇ ਪੱਤੀਆਂ ਦੇ ਹਿਸਾਬ ਨਾਲ ਵੀ ਮੈਂ ਨਾ ਗੁਰੂ ਘਰ ਹੋਣ ਤੇ ਠੀਕ ਹੈ, ਇੱਕ ਲੌਜੀਕਲੀ ਬਣਦੀ ਆ ਗੱਲ ਵੀ ਇੱਕ ਪੱਤੀ 'ਚ ਪੰਜ ਸੌ ਘਰ ਆ ਤੇ ਪੰਜ ਸੌ ਘਰ ਦੂਰ ਜਾਣਾ ਔਖਾ ਹੋ ਜਾਂਦਾ।
ਹੂੰ। ਬਿਲਕੁਲ।
ਹੁਣ ਇੱਥੇ ਸਾਡੇ ਕੋਲ ਇੱਥੇ ਪਤਾ ਨਹੀਂ ਕਿੰਨੀਆਂ ਕਿ ਇੱਦਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ ਜੀ, ਉਹ ਸਾਨੂੰ ਰਿਕਾਰਡਿੰਗਾਂ ਕਰਕੇ ਭੇਜਣਗੇ ਵੀ ਸਵੇਰੇ ਜੋ ਨਿਤਨੇਮ ਹੁੰਦਾ, ਇੱਥੇ ਵਿਦਿਆਲੇ ਤੁਹਾਨੂੰ ਦੱਸ ਦਿੰਦੇ ਵੀ ਸਾਡੇ ਚਾਰੇ ਪਾਸੇ ਗੁਰੂ ਘਰ ਨੇ ਜੀ, ਇੱਕ ਪਿੰਡ 'ਚ ਚਾਰ ਚਾਰ ਨੇ, ਤਾਂ ਜਦੋਂ ਸਵੇਰੇ ਨਿਤਨੇਮ ਦੇ ਸਪੀਕਰ ਚੱਲਦੇ ਨੇ ਕੋਈ ਸਮਝ ਹੀ ਨਹੀਂ ਆਉਂਦੀ ਵੀ ਕਿਹੜਾ ਬਾਣੀ ਪੜ੍ਹ ਰਿਹਾ।
ਹੂੰ। ਬਿਲਕੁਲ। ਹੂੰ। ਹੂੰ, ਹੂੰ। ਠੀਕ ਹੈ। ਸਮਝ ਨਹੀਂ ਆਉਂਦੀ। ਆਵਾਜ਼ ਭਿੜਦੀ ਹੈ।
ਪਿੱਛੇ ਜਿਹੇ ਇੱਕ ਪਿੰਡ ਸਾਨੂੰ ਕੰਪਲੇਂਟ ਆਈ ਸੀ, ਚਲੋ ਅਸੀਂ ਉਹ ਦੋ ਗੁਰੂ ਘਰ ਸੀ, ਉਹਨਾਂ ਨੂੰ ਬੇਨਤੀ ਕਰੀ ਵੀ ਭਾਈ ਇੱਕ ਟਾਈਮ ਤੁਸੀਂ ਨਿਤਨੇਮ ਕਰ ਲਿਆ ਕਰੋ, ਇੱਕ ਟਾਈਮ ਤੁਸੀਂ ਸੰਗਤ ਦੇ ਕੰਨੀ ਪਵੇ।
ਹੂੰ।
ਦੂਸਰਾ ਸਾਡੇ ਆਪਣੇ ਜਿਹੜੇ ਸਾਡੀਆਂ ਐਸ ਜੀ ਪੀ ਸੀ ਸਰਮੌਰ ਸੰਸਥਾਵਾਂ ਨੇ, ਉਹ ਨਵੇਂ ਹੁਕਮ ਜਾਰੀ ਕਰ ਦਿੰਦੀਆਂ ਨੇ, ਆਖੇ ਸਪੀਕਰਾਂ ਦੀ ਆਵਾਜ਼ ਬੰਦ ਲੈ। ਦੱਸੋ ਉਹ ਮੂਰਖੋ, ਇਹ ਗੁਰਬਾਣੀ ਕੰਨਾਂ 'ਚ ਪਊਗੀ ਕਿਸੇ ਦੇ, ਕੋਈ ਮਾੜੀ ਗੱਲ ਹੋ ਰਹੀ ਹੈ, ਪਾਪ ਹੋ ਰਿਹਾ।
ਹੂੰ। ਹੂੰ।
ਡੀਜੇ ਤਾਂ ਸਾਰੀ ਸਾਰੀ ਰਾਤ ਚੱਲੀ ਜਾਂਦੇ ਨੇ, ਉਹ ਤੁਸੀਂ ਬੰਦ ਨਹੀਂ ਕਰਾਉਂਦੇ। ਕੰਜਰਖਾਨਾ ਸਾਰੀ ਰਾਤ ਹੋ ਜਾਂਦਾ, ਉਹ ਤੁਹਾਨੂੰ ਦਿਖਦਾ ਨਹੀਂ, ਤੇ ਇੱਥੇ ਗੁਰਬਾਣੀ ਤੁਸੀਂ ਬੰਦ ਕਰਾਉਣ ਵਾਸਤੇ ਕਹਿ ਰਹੇ ਹੋ।
ਹੂੰ।
ਸੋ ਵੀਰ ਜੀ ਸਾਨੂੰ ਸਾਰਾ ਸਾਡਾ ਜਿਹੜਾ ਸਿਸਟਮ ਖਰਾਬ ਹੋ ਗਿਆ, ਉਹਨੂੰ ਸਹੀ ਕਰਨ ਦੀ ਲੋੜ ਆ, ਸਿਸਟਮ ਨੂੰ ਸਹੀ ਲੀਹ ਤੇ ਲੈ ਕੇ ਜਾਣ ਦੀ ਲੋੜ ਆ। ਸਾਡੇ ਦਸਵੰਧ ਦੀ ਵਰਤੋਂ ਹੋਣੀ ਜਿਹੜੀ ਸਹੀ ਤਰੀਕੇ ਨਾਲ, ਉਹ ਸਾਨੂੰ ਇੱਕ ਐਕੂਰੇਟ ਸਿਸਟਮ ਬਣਾਉਣ ਦੀ ਲੋੜ ਆ।
ਬਿਲਕੁਲ, ਬਿਲਕੁਲ।
ਜਿਹੜੇ ਸਾਡੇ ਬੰਦੇ ਪੰਥ 'ਚ ਵਿਚਰ ਰਹੇ ਨੇ, ਕਿਸੇ ਵੀ ਲੈਵਲ ਤੇ ਸੇਵਾਵਾਂ ਕਰ ਰਹੇ ਨੇ, ਭਾਵੇਂ ਉਹ ਸਰਕਾਰ ਨਾਲ ਮੱਥਾ ਲਾਏ ਕਰ ਰਹੇ ਹੋਣ, ਭਾਈ ਅੰਮ੍ਰਿਤਪਾਲ ਸਿੰਘ ਵਰਗੇ, ਜਾਂ ਕੋਈ ਪ੍ਰਚਾਰ ਕਰ ਰਿਹਾ, ਜਾਂ ਕੋਈ ਜਿਸ ਲੈਵਲ ਤੇ ਵੀ ਕਰ ਰਿਹਾ, ਭਾਵੇਂ ਕੋਈ ਸਿੱਖ ਰਾਜ ਦੀ, ਇੱਕ ਸਾਰਾ ਸਿਸਟਮ ਇਦਾਂ ਦਾ ਕ੍ਰੀਏਟ ਹੋਵੇ ਵੀ ਇੱਕ ਪਤਾ ਲੱਗੇ ਵੀ ਹਾਂ ਯਾਰ ਇਹ ਇੱਕ ਪੰਥ ਖੜਿਆ, ਕੌਮ ਖੜੀ ਹੈ, ਕੰਮ ਕਰ ਰਹੇ ਨੇ।
ਹੂੰ, ਹੂੰ। ਬਿਲਕੁਲ, ਬਿਲਕੁਲ। ਹੂੰ। ਬਿਲਕੁਲ, ਬਿਲਕੁਲ ਬਾਬਾ।
ਡਿਸਪਲਿਨ ਸਾਡੇ 'ਚ ਰਹਿ ਨਹੀਂ ਗਿਆ। ਸਭ ਤੋਂ ਵੱਡੀ ਪ੍ਰੋਬਲਮ ਕੀ ਰਹਿ ਗਈ ਭਾਈ ਸਾਹਿਬ, ਸਾਡੇ 'ਚ ਡਿਸਪਲਿਨ ਨਹੀਂ ਰਹਿ ਗਿਆ, ਅਸੀਂ ਡਿਸਪਲਿਨ ਤੋਂ ਹੀਣੇ ਹੋ ਗਏ ਹਾਂ, ਆਪਸ ਛਿੱਤਰੋ ਛਿੱਤਰੀ ਹੋਈ ਜਾਂਦੇ ਆ, ਵੀਡੀਓ ਰੋਜ਼ ਵੇਖਣ ਨੂੰ ਮਿਲਦੀਆਂ।
ਹੂੰ। ਹੂੰ। ਬਸ ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਨੇ ਸਾਰੇ।
ਹਾਂ, ਬਦਨਾਮ ਕਰਦੇ ਵੀ ਜੇ ਇਹ ਤੁਸੀਂ ਮੰਨ ਲਓ ਪ੍ਰਚਾਰ ਕਰ ਰਹੇ ਹੋ ਤੇ ਜਿਹੜਾ ਦੂਜਾ ਨਹੀਂ ਕਰ ਪਾ ਰਿਹਾ ਜਾਂ ਜਿਹੜਾ ਕਰ ਸਕਦਾ ਹੀ ਨਹੀਂ, ਜਿਹਨੇ ਸਿਰਫ ਗੱਲਾਂ ਹੀ ਕਰਨੀਆਂ, ਉਹਨੇ ਆਖਣਾ ਲਓ ਜੀ ਇਹਨਾਂ ਦਾ ਘਮੰਡ ਬਣਾਇਆ ਜੀ, ਇਹ ਤਾਂ ਪੈਸੇ ਇਕੱਠੇ ਕਰ ਰਹੇ ਨੇ।
ਹੂੰ, ਹੂੰ। ਉਹ ਰਜਾਈ 'ਚ ਬੈਠ ਕੇ ਰਜਾਈ 'ਚ ਬੈਠ ਕੇ ਹੀ ਹੂੰ, ਸਹੀ ਗੱਲ ਹੈ।
ਮੈਂ ਤਾਂ ਕਹਿੰਦਾ ਸਾਡੇ ਨਾਲ ਆਓ ਦਸ ਦਿਨ, ਸਾਡੇ ਨਾਲ ਆਓ ਦਸ ਦਿਨ, ਹਾਂ ਦਸ ਦਿਨ ਆਓ ਸਾਡੇ ਨਾਲ ਤੇ ਸਾਨੂੰ ਦੱਸੋ, ਵਿਖਾਓ, ਤੁਹਾਨੂੰ ਵਿਖਾਈਏ ਵੀ ਕਿੱਦਾਂ ਚੱਲਦੇ ਨੇ ਪ੍ਰਬੰਧ।
ਹਾਂਜੀ। ਹਾਂਜੀ।
ਆਪਣਾ ਪਰਿਵਾਰ ਨਹੀਂ ਜੀ ਪਾਲ ਹੁੰਦਾ, ਤੇ ਇੱਕ ਵਿਦਿਆਲਾ ਚਲਾਉਣਾ, ਇੱਕ ਸਿਸਟਮ ਚਲਾਉਣਾ, ਸੰਸਥਾ ਚਲਾਉਣੀ।
ਹੂੰ।
ਹੁਣ ਦਮਦਮੀ ਟਕਸਾਲ ਆ ਜੀ, ਕਿੱਡਾ ਵੱਡਾ ਸਿਸਟਮ ਉਹਨਾਂ ਦਾ, ਕਿੰਨਾ ਵਿਦਿਆਰਥੀ ਪੜ੍ਹਦਾ ਉਹਨਾਂ ਦੇ ਕੋਲ, ਕਿੰਨੀਆਂ ਬ੍ਰਾਂਚਾਂ ਨੇ ਉਹਨਾਂ ਦੀਆਂ।
ਹੂੰ। ਬਿਲਕੁਲ, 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 ਬਿਲਕੁਲ। ਹੂੰ, ਹੂੰ।
ਰੋਟੀ ਤਾਂ ਇੱਕ ਬੰਦੇ ਨੂੰ ਨਹੀਂ ਖਵਾਈ ਜਾਂਦੀ ਤੇ ਬੱਚੇ ਸਾਂਭਣੇ ਸੌਖੇ ਨੇ?
ਹੂੰ। ਹੂੰ।
ਸੋ ਇਹ ਗੱਲਾਂ ਇਹ ਗੱਲਾਂ ਨੇ ਪ੍ਰੋਬਲਮ ਵੀ ਸਾਡੇ ਬੰਦੇ ਜਿਹੜੇ ਨੇ ਉਹ ਕੰਮ ਨਾ ਤਾਂ ਆਪ ਕਰਨਾ, ਨਾ ਦੂਜੇ ਨੂੰ ਕਰਨ ਦੇਣਾ।
ਹੂੰ।
ਜੇ ਕੋਈ ਸਿੱਖ ਭੈਣ ਭਰਾ ਕਰਦਾ, ਅਸੀਂ ਲੱਤਾਂ ਖਿੱਚਣ ਲੱਗ ਜਾਂਦੇ ਹਾਂ ਜੀ।
ਨਾ ਦੂਜੇ ਨੂੰ ਕਰਨ। ਹੂੰ। ਤੇ ਬਾਬਾ ਜੀ ਅ, ਬਹੁਤ ਸੋਹਣੇ ਸੋਹਣੇ ਵਿਚਾਰ ਆਪ ਜੀ ਨੇ ਦਿੱਤੇ ਨੇ ਤੇ ਆਪ ਜੀ ਵਿਦਿਆਲਾ ਬਣਾ ਰਹੇ ਹੋ, ਤੁਹਾਡੀ ਵੀਡੀਓਜ਼ ਅਸੀਂ ਦੇਖਦੇ ਰਹਿੰਦੇ ਹਾਂ, ਤੁਸੀਂ ਆਪ ਵੀ ਲੱਗੇ ਹੁੰਦੇ ਹੋ ਕਹੀ ਲੈ ਕੇ ਕੰਮ ਕਰਨ, ਤੇ ਉੱਥੇ ਆਪ ਜੀ ਕੀ ਕੀ ਕਰਾਇਆ ਕਰੋਗੇ ਬੱਚਿਆਂ ਨੂੰ?
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਜੀ, ਜਿਹੜਾ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇਹ ਬਟਾਲਾ ਰੋਡ ਅੰਮ੍ਰਿਤਸਰ ਪਿੰਡ ਜੇਠੂਵਾਲ, ਇੱਥੇ ਸਾਨੂੰ ਸੰਗਤ ਨੇ ਛੇ ਕਨਾਲ ਜ਼ਮੀਨ ਸੇਵਾ ਕੀਤੀ ਸੀ, ਆਪਣੇ ਸ਼ਰਧਾਲੂ ਸੀ ਪ੍ਰੇਮ ਪਿਆਰ ਵਾਲੇ, ਕਾਫੀ ਸਮੇਂ ਤੋਂ ਜੁੜੇ ਸੀ ਆਪਣੇ ਨਾਲ ਨੌਜਵਾਨ, ਉਹਨਾਂ ਦੀ ਇਹ ਜ਼ਮੀਨ ਸੀ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਤੇ ਇਹ ਵਿਦਿਆਲਾ ਆਪਣਾ ਬਣਾਉਣ ਦਾ ਮਕਸਦ ਇਹ ਹੈ ਵੀ ਚਲੋ ਅਸੀਂ ਕਲਾਸਾਂ ਤਾਂ ਪਿੰਡਾਂ 'ਚ ਲਾਉਂਦੇ ਸੀ ਜੀ, ਪਰ ਉਹਦੇ 'ਚ ਕੀ ਹੁੰਦਾ ਵੀ ਜਿਵੇਂ ਆਪਾਂ ਇੱਕ ਕਲਾਸ ਦੋ ਸਾਲ ਚਲਾ ਲਈ, ਤਿੰਨ ਸਾਲ ਚਲਾ ਲਈ, ਫਿਰ ਕੀ ਹੁੰਦਾ ਜਿਉਂ-ਜਿਉਂ ਬੱਚੇ ਵੱਡੇ ਹੁੰਦੇ ਜਾਂਦੇ ਨੇ ਫਿਰ ਉਹ ਹੋਰ ਦੁਨਿਆਵੀ ਕਾਰਜਾਂ 'ਚ ਉਲਝ ਜਾਂਦੇ ਨੇ, ਤੇ ਫਿਰ ਉਹ ਜਿੰਨੀ ਮਿਹਨਤ ਆਪਾਂ ਇੰਨੀ ਕੀਤੀ ਹੁੰਦੀ, ਬਸ ਕੁਛ ਬੱਚੇ ਹੁੰਦੇ ਨੇ ਚੰਦ ਹੀ, ਜਿਵੇਂ ਮੰਨ ਲਓ ਜੇ ਇੱਕ ਪਿੰਡ 'ਚੋਂ ਪੰਜਾਹ ਚੱਕੇ, ਉਹ 'ਚੋਂ ਦਸ ਪੰਦਰਾਂ ਬੱਚੇ ਹੀ ਰਹਿ ਜਾਂਦੇ ਨੇ ਜਿਹੜੇ ਉਹ ਪ੍ਰੋਪਰ ਪੂਰਾ ਸੰਥਿਆ ਪੂਰੀ ਕਰਦੇ ਨੇ ਜਾਂ ਜਿਹੜਾ ਵੀ ਆਪਾਂ ਗੁਣ ਦੇ ਰਹੇ ਹੁੰਦੇ ਆ ਪੂਰਾ ਲੈ ਕੇ ਜਾਂਦੇ ਨੇ।
ਹੂੰ। ਹੂੰ। ਹੂੰ, ਹੂੰ। ਹੂੰ। ਬਿਲਕੁਲ। ਚਲੋ ਇਹ ਵੀ ਇਹ ਵੀ ਵੱ ਵੱਡੀ ਗੱਲ ਹੈ, ਵੱਡੀ ਗੱਲ ਹੈ ਇਹ ਵੀ।
ਹਾਂ, ਤਰ੍ਹਾਂ ਸਾਡੇ ਕੋਲ ਬਹੁਤ ਇਹੋ ਜਿਹੇ ਲੋੜਵੰਦ ਆਪਣੇ ਬੱਚੇ ਨੇ, ਕਈਆਂ ਦੇ ਮਾਂ ਪਿਓ ਨਹੀਂ ਹੈਗੇ, ਉਹ ਫਿਰ ਰੁਲਦੇ ਫਿਰਦੇ ਆ, ਫਿਰ ਉਹ ਨਸ਼ਿਆਂ ਤੇ ਲੱਗ ਜਾਂਦੇ ਨੇ, ਜਾਂ ਗਰੀਬ ਸਾਡੇ ਲੋੜਵੰਦ ਜਿਹੜੇ ਸਿੱਖ ਭੈਣ ਭਰਾ ਨੇ, ਪਰਿਵਾਰ ਨੇ।
ਹੂੰ।
ਹੁਣ ਸਾਡੇ ਕੋਲ ਬਹੁਤ ਆਂ ਤੇ ਇਹੋ ਜਿਹੇ ਬੱਚੇ ਆਉਂਦੇ ਨੇ ਜਿਨ੍ਹਾਂ ਦੇ ਮਾਂ ਪਿਓ ਦੋਵੇਂ ਦਿਹਾੜੀ ਕਰਦੇ ਨੇ ਵਿਚਾਰੇ, ਤੇ ਉਹਨਾਂ ਦੀ ਸਮਰੱਥਾ ਨਹੀਂ ਹੈਗੀ ਵੀ ਚੰਗੀ ਵਿੱਦਿਆ ਦੇ ਦੇਣ ਉਹਨਾਂ ਨੂੰ।
ਹੂੰ।
ਸੋ ਇਸ ਕਰਕੇ ਉਸ ਕਨਸੈਪਟ ਨੂੰ ਲੈ ਕੇ ਵੀ ਜਿਹੜੇ ਬੱਚੇ ਇੱਥੇ ਰੱਖਾਂਗੇ ਉਹਨਾਂ ਦੇ ਉੱਤੇ ਮਿਹਨਤ ਕਰਾਂਗੇ, ਜ਼ਿੰਦਗੀ ਬਣਾਵਾਂਗੇ ਉਹਨਾਂ ਦੀ, ਕੋਈ ਚੰਗਾ ਭਵਿੱਖ ਉਹਨਾਂ ਦਾ, ਸੁਚਾਰੂ ਭਵਿੱਖ ਹੋ ਜੇ, ਫਿਰ ਸੰਥਿਆ ਪੰਥਿਆ ਵਾਲੇ ਹੋਣਗੇ ਤੇ ਗਾਂਹ ਵੀ ਕਿਸੇ ਨੂੰ ਸਿਖਾਉਣ ਵਾਲੇ ਬਣਨਗੇ, ਵਿਚਰਨਗੇ ਤੇ ਉਹ ਹੋਰ ਪ੍ਰਚਾਰ ਅੱਗੇ ਵਧਣਗੇ।
ਹੂੰ। ਹੂੰ। ਬਿਲਕੁਲ। ਹੂੰ। ਹੂੰ। ਹੂੰ।
ਸੋ ਇੱਥੇ ਵਿਦਿਆਲੇ 'ਚ ਗੁਰਬਾਣੀ ਦੀ ਸੰਥਿਆ ਕਰਾਈ ਜਾ ਰਹੀ ਹੈ ਜੀ ਫਿਲਹਾਲ, ਤੇ ਗੱਤਕੇ ਦੀ ਵਿੱਦਿਆ ਵਾ ਜਿਹੜੀ ਉਹ ਦਸਤਾਰਾਂ ਦੀ ਜਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹੂੰ। ਹੂੰ।
ਉਸ ਤੋਂ ਬਾਅਦ ਅੱਗੇ ਕੀਰਤਨ ਦੀ ਮਹਾਰਾਜ ਕਿਰਪਾ ਕਰਨ, ਜਾਂ ਜਿਵੇਂ ਜਿਵੇਂ ਬੱਚੇ ਜਿਵੇਂ ਸੰਥਿਆ ਕਰਨਗੇ ਫਿਰ ਕਥਾ ਦੀ ਨਾਲ, ਜੇ ਕਥਾਵਾਚਕ ਬਣਨਾ ਚਾਹੂਗਾ, ਜੇ ਕਵੀਸ਼ਰ ਬਣਨਾ ਚਾਹੂਗਾ, ਢਾਡੀ ਬਣਨਾ, ਜਿੱਦਾਂ ਦਾ ਕਿਸੇ ਬੱਚੇ ਦੀ ਰੁਚੀ ਹੋਊਗੀ ਉੱਦਾਂ ਦਾ ਹੀ ਉਪਰਾਲਾ ਜਿਹੜਾ ਉਹ ਕੀਤਾ ਜਾਊਗਾ ਸਾਰਾ।
ਹੂੰ। ਹੂੰ, ਹੂੰ। ਹੂੰ।
ਤੇ ਹਜੇ ਤਾਂ ਸ਼ੁਰੂਆਤ ਆ ਸਾਡੀ ਜੀ, ਤਕਰੀਬਨ ਸਾਨੂੰ ਸੱਤ ਅੱਠ ਮਹੀਨੇ ਹੋਏ ਨੇ ਤੇ ਹਜੇ ਚਾਰ ਦੀਵਾਰੀ ਕੀਤੀ ਆ ਸਿਰਫ ਅਸੀਂ, ਤੇ ਦੋ ਰੂਮ ਨੇ ਬੱਚਿਆਂ ਦੇ ਵਾਸਤੇ ਰਹਿਣ ਵਾਸਤੇ।
ਭਾਈ ਸਾਹਿਬ ਭਾਈ ਸਾਹਿਬ ਭਾਈ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਵੀ। ਠੀਕ ਹੈ ਜੀ।
ਦਸ ਸਾਡੇ ਕੋਲ ਬੱਚੇ ਪੱਕੇ ਰਹਿ ਰਹੇ ਨੇ ਜੀ, ਤੇ ਦੋ ਤਿੰਨ ਸਿੰਘ ਨੇ ਜੀ, ਤਕਰੀਬਨ ਚੌਦਾਂ ਪੰਦਰਾਂ ਜਾਣੇ ਸਾਡੇ ਕੋਲ।
ਸੱਤ ਵਜੇ। ਠੀਕ ਹੈ ਜੀ। ਹੂੰ। ਮੈਂ ਕਿਹਾ ਭਾਈ ਸਾਹਿਬ ਭਾਈ ਇੰਦਰਜੀਤ ਜੀ ਅ, ਸਿੰਘ ਜੀ ਵੀ ਤੁਹਾਡੇ ਵਾਂਗੂ ਹੀ ਆਪਣਾ ਹੁਸ਼ਿਆਰਪੁਰ ਦੇ ਨੇੜੇ ਸੰਗਤ ਦੇ ਸਹਿਯੋਗ ਨਾਲ ਉੱਥੇ ਵੀ ਬਣਾ ਰਹੇ ਨੇ ਵਿਦਿਆਲਾ।
ਜਿੱਥੇ ਕਿ ਬੱਚਿਆਂ ਨੂੰ ਹਾਂਜੀ, ਘੋੜ ਸਵਾਰੀ ਤੇ ਹਾਂਜੀ।
ਹਾਂਜੀ, ਮੈਨੂੰ ਦੱਸਿਆ ਜੀ ਉਹਨਾਂ ਨੇ, ਬਹੁਤ ਸੋਹਣਾ ਬਹੁਤ ਸੋਹਣਾ ਉਪਰਾਲਾ ਕਰਨ ਲੱਗੇ ਨੇ। ਬਸ ਇਹੀ ਬੇਨਤੀ ਹੈ ਵੀ ਆਪਾਂ ਆਪੋ ਆਪਣੇ ਪੱਧਰ ਤੇ ਭਾਵੇਂ ਕਰੀਏ, ਸੋ ਸਾਨੂੰ ਬਹੁਤ ਲੋੜ ਆ ਜੀ ਇਸ ਵੇਲੇ ਵਿਦਿਆਲਿਆਂ ਦੀ।
ਹਾਂਜੀ। ਹੂੰ। ਬਿਲਕੁਲ, ਬਿਲਕੁਲ। ਤੇ ਆਪਣਾ ਲਾਸਟ ਸਵਾਲ ਇਹੀ ਰਹੂਗਾ ਬਾਬਾ ਜੀ ਕਿ ਅ, ਜਿਹੜੇ ਨ- ਅ, ਹੁਣ ਪਾਠੀ ਸਿੰਘਾਂ ਦੇ ਜਾਂ ਰਾਗੀ ਸਿੰਘਾਂ ਦੇ ਬੱਚੇ ਨੇ ਜਾਂ ਅ, ਜਿਹੜੇ ਆਪਣੇ ਗੁਰਸਿੱਖ ਅ, ਗੁਰਸਿੱਖਾਂ ਦੇ ਬੱਚੇ ਨੇ, ਉਹ ਅ, ਹੁਣ ਨਾ ਤਾਂ ਕੋਈ ਢਾਡੀ ਬਣਨਾ ਚਾਹੁੰਦਾ, ਨਾ ਕੋਈ ਰਾਗੀ, ਨਾ ਕੋਈ ਕੀਰਤਨੀਆ, ਤੇ ਇਹ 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 ਕੀ ਸਮੱਸਿਆ ਜਾਂ ਇਸ ਸਮੱਸਿਆ ਦਾ ਕੀ ਹੱਲ ਹੈ?
ਇਹ ਸਮੱਸਿਆ ਇਹੀ ਹੈ ਨਾ ਜੀ, ਸਮੱਸਿਆ ਦਾ ਹੱਲ ਇਹੀ ਹੈ ਜੀ ਵੀ ਇੱਕ ਤਾਂ ਜਿਹੜੇ ਸਾਡੇ ਚ ਨਾ ਇਹ ਕੂੜ ਪ੍ਰਚਾਰ ਕੀਤਾ ਜਾਂਦਾ ਵੀ ਪਾਠੀ ਰੁਲਦੇ ਫਿਰਦੇ ਨੇ ਜੀ, ਕੋਈ ਬਾਂਹ ਨਹੀਂ ਫੜਦਾ ਜੀ, ਕੋਈ ਇਦਾਂ ਦਾ, ਇਹ ਸਾਨੂੰ ਬੰਦ ਕਰਾਉਣ ਦੀ ਲੋੜ ਹੈ ਤੇ ਕਰਨ ਦੀ ਲੋੜ ਹੈ।
ਹੂੰ, ਹੂੰ। ਹੂੰ, ਸਹਿਯੋਗ ਵੀ ਕਰਨ ਦੀ ਲੋੜ ਹੈ ਉਹਨਾਂ ਨੂੰ।
ਦੂਜਾ ਕਰਨ ਦੀ ਲੋੜ ਹੈ ਵੀ ਸਾਨੂੰ ਬਾਂਹ ਫੜਨ ਦੀ ਲੋੜ ਆ ਆਪਣੇ।
ਹੂੰ।
ਹਾਂ ਬਿਲਕੁਲ, ਕੂੜ ਪ੍ਰਚਾਰ ਜ਼ਿਆਦਾ ਵਾ ਜੀ।
ਹੂੰ, ਬਿਲਕੁਲ, ਹੂੰ।
ਇਹ ਹੁਣ ਇਹ ਨਹੀਂ ਵੀ ਸੌ ਪਰਸੈਂਟ ਹੀ ਪਾਠੀ ਸਿੰਘ ਦੀ ਤਨਖਾਹ ਨਹੀਂ ਚੰਗੀ ਹੈਗੀ ਜਾਂ ਸੌ ਪਰਸੈਂਟ ਹੀ ਬਿਲਕੁਲ ਕੋਈ ਸਾਂਭ ਨਹੀਂ ਹੈਗੀ, ਨਹੀਂ ਇਦਾਂ ਨਹੀਂ ਹੈ।
ਹੂੰ। ਹੂੰ, ਹੂੰ।
ਕੁਝ ਪਰਸੈਂਟ ਜਿਹੜੀਆਂ ਨੇ ਉਹ ਖਾਮੀਆਂ ਨੇ, ਸਾਨੂੰ ਉਹ ਖਾਮੀਆਂ ਦੂਰ ਕਰਨ ਦੀ ਲੋੜ ਆ।
ਹੂੰ। ਦੂਰ ਕਰਨ ਦੀ ਲੋੜ।
ਆਪਣੇ ਪਾਠੀ ਸਿੰਘਾਂ, ਰਾਗੀ, ਢਾਡੀ, ਕਵੀਸ਼ਰ ਜਿਹੜੇ ਪ੍ਰਚਾਰਕ ਨੇ ਸਾਡੇ ਕਿਸੇ ਲੈਵਲ ਦੇ ਹੋਣ, ਉਹਨਾਂ ਦਾ ਜੀਵਨ ਨਿਰਵਾਹ ਵਧੀਆ ਹੋ ਸਕੇ, ਉਹਦੇ ਲਈ ਸਾਨੂੰ ਸੁਚੱਜੇ ਪ੍ਰਬੰਧ ਕਰਨ ਦੀ ਲੋੜ ਆ।
ਹੂੰ। ਹੂੰ, ਹੂੰ, ਹੂੰ।
ਤੇ ਗਾਂਹ ਉਹਨਾਂ ਦੇ ਬੱਚਿਆਂ ਨੂੰ ਵਿੱਦਿਆ ਜਿਹੜੀ ਦੇਣੀ ਆ ਜਾਂ ਉਹਨਾਂ ਦੇ ਕੋਲੋਂ ਬੱਚਿਆਂ ਨੂੰ ਵਿੱਦਿਆ ਦਿਵਾਉਣੀ ਆ, ਉਹ ਐਫਰਟ ਕਰਨ ਦੀ ਲੋੜ ਆ।
ਹਾਂਜੀ। ਹੂੰ। ਹੂੰ।
ਐਡੀ ਗੱਲ ਨਹੀਂ ਜੀ, ਸਿਸਟਮ ਜੇ ਆਪਾਂ ਜੇ ਨੀਅਤ ਨਾਲ ਕਰੀਏ ਸਾਰਾ ਕੁਝ ਹੋ ਜਾਂਦਾ ਭਾਈ ਸਾਹਿਬ। ਜਦੋਂ ਅਸੀਂ ਇਹ ਕਾਰਜ ਵਿਦਿਆਲਿਆ ਦਾ ਸੋਚਿਆ ਸੀ, ਆਰੰਭਿਆ ਸੀ, ਤੇ ਯਕੀਨ ਕਰਿਓ ਮਹਾਰਾਜ ਹਾਜ਼ਰ ਨਾਜ਼ਰ ਨੇ, ਅਜੇ ਤੱਕ ਵੀ ਸਾਡਾ ਕੋਈ ਬੈਂਕ ਅਕਾਊਂਟ ਨਹੀਂ ਹੈਗਾ, ਕੋਈ ਸਾਨੂੰ ਪਾਰਟਿਕੂਲਰ ਪੱਕਾ ਦਸਵੰਧ ਨਹੀਂ ਆਉਂਦਾ।
ਹੂੰ। ਹੂੰ।
ਇਹ ਗੁਰੂ ਹੀ ਕਰਨ ਵਾਲਾ ਜੀ।
ਹੂੰ।
ਮਹਾਰਾਜ ਦੇ ਅਗਾੜੀ ਬਸ ਅਰਦਾਸ ਕਰੀਦੀ ਹੈ ਕਿ ਮਹਾਰਾਜ ਚਲੋ ਜੇ ਸੱਚੇ ਆ, ਜੇ ਤੁਹਾਨੂੰ ਲੱਗਦਾ ਵਾ ਵੀ ਕੋਈ ਕਾਰਜ ਕਰ ਰਹੇ ਤਾਂ ਸਾਡੇ ਤੇ ਕਿਰਪਾ ਕਰਿਓ।
ਹੂੰ।
ਤੇ ਯਕੀਨ ਕਰਿਓ ਇਹ ਜਿੰਨਾ ਕੁ ਹੁਣ ਤੱਕ ਆਪਾਂ ਇਹ ਬਿਲਡਅਪ ਕਰਿਆ ਨਾ ਜੀ, ਇਹ ਇਦਾਂ ਹੀ ਮਹਾਰਾਜ ਨੇ ਖੇਡਾਂ ਬਣਾਈਆਂ ਵੀ ਅਸੀਂ ਖੁਦ ਹੈਰਾਨ ਆ।
ਹੂੰ।
ਅਸੀਂ ਚਾਰ ਦੀਵਾਰੀ ਕਰਨੀ ਸੀ ਜਿਹਦਾ ਤਕਰੀਬਨ ਬਾਰਾਂ ਲੱਖ ਦਾ ਐਸਟੀਮੇਟ ਸੀ ਚਾਰ ਦੀਵਾਰੀ ਦਾ,
ਨਹੀਂ ਮਹਾਰਾਜ ਹੋਰ ਵੀ ਕਿਰਪਾ ਕਰਨਗੇ ਮਹਾਰਾਜ। ਚੜ੍ਹਦੀ ਕਲਾ ਹੋ ਜਾਣੀ ਹੈ। ਤੇ ਹਾਂਜੀ।
ਤੇ ਉਹ ਹੁਣ ਬਾਰਾਂ ਲੱਖ ਰੁਪਈਆ ਸਾਡੇ ਕੋਲ ਕਿੱਥੋਂ ਆਉਣਾ ਸੀ? ਅਸੀਂ ਅਰਦਾਸ ਬੇਨਤੀ ਕੀਤੀ ਜੀ ਮਹਾਰਾਜ ਅਗਾੜੀ, ਯਕੀਨ ਕਰਿਓ ਇੱਕੋ ਸਿੰਘ ਨੇ ਇੱਟਾਂ ਦੀ ਸੇਵਾ ਕਰਤੀ ਸਾਰੀ ਚਾਰ ਦੀਵਾਰੀ ਦੀ।
ਹੂੰ। ਵਾਹ! ਵਾਹ!
ਸੋ ਗੱਲ ਸਰ ਤੁਹਾਡੀ ਨੀਅਤ ਦੇ ਉੱਤੇ ਆ ਵੀ ਤੁਸੀਂ ਨੀਅਤ ਕਿਹੜੀ ਲੈ ਕੇ ਤੁਰੇ ਹੋ।
ਹੂੰ।
ਗੁਰੂ ਬੜੀ ਕਿਰਪਾ ਕਰਦਾ, ਮਹਾਰਾਜ ਬਹੁਤ ਕਿਰਪਾ ਕਰਦੇ ਨੇ।
ਬਿਲਕੁਲ।
ਸੋ ਜਿੰਨੀਆਂ ਜਥੇਬੰਦੀਆਂ ਨੇ ਸਾਡੀਆਂ, ਜਿੰਨੇ ਪੰਥਕ ਆਗੂ ਨੇ, ਸੇਵਾਦਾਰ ਨੇ ਜਾਂ ਸਾਡੀਆਂ ਕਮੇਟੀਆਂ ਨੇ ਗੁਰੂ ਘਰਾਂ ਦੀਆਂ, ਉਹਨਾਂ ਨੂੰ ਬੇਨਤੀ ਆ ਵੀ ਆਪਣਿਆਂ ਦੀ ਬਾਂਹ ਫੜੀਏ, ਆਪਣਿਆਂ ਨੂੰ ਸੰਭਾਲੀਏ, ਸਾਡੇ ਪ੍ਰਚਾਰਕਾਂ ਨੂੰ ਖਾਸ ਕਰਕੇ ਸੰਭਾਲੀਏ ਜਿਨ੍ਹਾਂ ਸਾਡੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ, ਤੇ ਖੁਦ ਦੇ ਜੀਵਨ ਬਣਾਈਏ ਜੀ।
ਹੂੰ।
ਘਰਾਂ ਦੇ ਵਿੱਚੋਂ ਸ਼ੁਰੂਆਤ ਕਰੀਏ, ਆਪਣੇ ਧੀਆਂ ਪੁੱਤਾਂ ਨੂੰ ਗੁਰਬਾਣੀ ਨਾਲ, ਗੁਰਬਾਣੀ ਨਾਲ ਜੋੜੀਏ, ਤੇ ਤਾਂ ਕਰਕੇ ਜਿਹੜਾ ਸਾਡਾ ਚ ਬਦਲਾਵ ਜਿਹੜਾ ਅੱਗੇ ਆਉਣ ਦੀ ਲੋੜ ਆ ਉਹ ਆਵੇ।
ਹੂੰ।
ਨਹੀਂ ਤੇ ਹਾਲਾਤ ਬਹੁਤ ਮੰਦੇ ਨੇ ਜੀ। ਅਸੀਂ ਜਦੋਂ ਵਿਚਰਦੇ ਹਾਂ ਜ਼ਮੀਨ ਤੇ ਦੇਖਦੇ ਹਾਂ ਜੀ ਕਿੱਦਾਂ ਸਾਡੇ ਛੋਟੇ ਛੋਟੇ ਬੱਚੇ ਨਸ਼ਿਆਂ ਦਾ ਸ਼ਿਕਾਰ ਨੇ, ਪਤਪੁਣੇ ਦਾ ਸ਼ਿਕਾਰ ਨੇ, ਮਾਂ ਬਾਪ ਦੇ ਆਗਿਆਕਾਰੀ ਨਹੀਂ ਰਹਿ ਗਏ।
ਹਾਂਜੀ, ਹਾਂਜੀ। ਹੂੰ, ਬਿਲਕੁਲ।
ਉਹ ਸਾਰਾ ਕੁਛ ਤਾਂ ਹੀ ਆ ਵੀ ਸਾਡੇ ਘਰਾਂ 'ਚ ਸਿੱਖੀ ਜਿਹੜੀ ਆ ਉਹ ਖਤਮ ਹੁੰਦੀ ਜਾਂਦੀ ਆ। ਸਿੱਖੀ ਦੀ ਮਰਿਆਦਾ, ਸਿਧਾਂਤ, ਸਾਡਾ ਉਹ ਜੀਵਨ ਜਿਹੜਾ ਸਾਨੂੰ ਗੁਰੂ ਨੇ ਬਖਸ਼ਿਆ, ਅਸੀਂ ਉਹ ਤੋਂ ਦੂਰ ਹੁੰਦੇ ਜਾਂਦੇ ਹਾਂ। ਕਿਰਪਾ ਕਰੇ ਜੀ ਮਹਾਰਾਜ ਸਾਨੂੰ ਸਾਨੂੰ ਸਮੱਤ ਬਖਸ਼ੇ।
ਹਾਂਜੀ, ਬਿਲਕੁਲ, ਬਿਲਕੁਲ। ਭਾਈ ਸਾਹਿਬ ਜੀ ਬਹੁਤ ਬਹੁਤ ਧੰਨਵਾਦ। ਜਿਹੜੇ ਜਿਹੜੀ ਵੀ ਸੰਗ ਸੰਗਤ ਸਾਨੂੰ ਸੁਣ ਰਹੀ ਹੈ, ਮੈਂ ਸੰਗਤ ਦੇ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਪ੍ਰਚਾਰਕਾਂ ਦਾ ਵੱਧ ਤੋਂ ਵੱਧ ਮਾਣ ਆਦਰ, ਵੱਧ ਵੱਧ ਤੋਂ ਵੱਧ ਮਾਇਆ ਕਰਕੇ ਸਹਿਯੋਗ ਕਰਿਆ ਕਰੋ, ਕਿਉਂਕਿ ਜਿਹੜੇ ਇੱਥੇ ਬੱਚੇ ਪੜ੍ਹ ਰਹੇ ਨੇ ਉਹਨਾਂ ਵਿੱਚੋਂ ਹੀ ਵੱਡੇ ਵੱਡੇ ਯੋਧੇ ਬਣਨੇ ਨੇ, ਵੱਡੇ ਵੱਡੇ ਵਿਦਵਾਨ ਨਿਕਲਣੇ ਨੇ, ਵੱਡੇ ਵੱਡੇ ਰਾਗੀ ਢਾਡੀ ਤੇ ਪਤਾ ਨਹੀਂ ਕਿੱਥੇ ਕੁ ਅਹੁਦੇ ਤੇ ਚਲੇ ਜਾਣ ਬੱਚੇ ਇੱਥੇ ਪੜ੍ਹ ਕੇ, ਜਿਹੜੇ ਗਰੀਬ ਸਿੱਖਾਂ ਸਿੱਖਾਂ ਦੇ ਬੱਚੇ ਨੇ। ਸੋ ਸੰਗਤ ਅੱਗੇ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਸਿੱਖ ਪ੍ਰਚਾਰਕਾਂ ਦੀ ਭਾਈ ਵੱਧ ਚੜ੍ਹ ਕੇ ਮਦਦ ਕਰਿਆ ਕਰੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਸਹਿਯੋਗ ਸਾਥੋਂ ਹੋ ਸਕੇ ਆਪ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਹਾਂ। ਤੇ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਧੰਨਵਾਦ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।